ਇੱਕ ਸੀਨ ਲੱਗਿਆ ਹੋਇਆ ਜੀ।
ਇਹ ਜਮਾਂ ਹੀ ਨਵੀਂ ਪਈ ਆ, ਸਿਰਫ ਇੱਕ ਸੀਜ਼ਨ ਲੱਗਿਆ ਹੋਇਆ।
ਹਾਂ, ਇਹ ਤਿੰਨੋਂ ਰੀਪਰ ਚੌਵੀ ਮਾਡਲ ਨੇ ਜੀ।
ਓਕੇ, ਇਹ ਹੋ ਗਿਆ ਤੇ ਆਹ ਦੋਨੇ ਆ ਇੱਕ ਉਹ ਖੜਾ, ਇੱਕ ਪਿੱਛੇ ਖੜਾ।
ਹਾਂਜੀ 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 ਪਿੱਛੇ ਖੜਾ ਜੀ, ਚਾਨੀ ਚਾਨੀ ਦੇ ਤਿੰਨੇ ਰੀਪਰ।
ਦੇਖੋ ਧਰਮਿਆ, ਚਾਨੀ ਦੇ ਤਿੰਨੇ ਰੀਪਰ ਨੇ, ਚੌਵੀ ਮਾਡਲ ਨੇ ਤਿੰਨੇ।
ਹਾਂਜੀ
ਬਾਕੀ ਤਾਂ ਹੋਰ ਗੱਲ ਹੁੰਦੀ ਇੱਕ ਤਾਂ ਕੰਡੀਸ਼ਨ ਵੀ, ਤੇ ਆਹ ਟਾਇਰਾਂ ਤੋਂ ਵੀ ਚੈੱਕ ਕਰੋ ਹਨਾ। ਅਸੀਂ
ਹਾਂਜੀ ਜਿਹੜਾ ਬੰਦਾ ਆਪਣੇ ਲਵੇ ਆ ਗਿਆ ਜੀ, ਆਪਾਂ ਨਿਰਾਸ਼ ਨਹੀਂ ਹੋਣ ਦਿੰਦੇ।
ਓਕੇ, ਮਤਲਬ ਦੇ ਕੇ ਹੀ ਮੋੜਾਂਗੇ, ਚਾਹੇ ਲੱਗਦੇ ਮੁੱਲ 'ਚ ਦੇਣਾ ਪੈ ਜੇ।
ਹਾਂ, ਰੀਪਰ ਲੈ ਕੇ ਤੋਰਾਂਗੇ ਜੀ। ਹਾਂ ਜੀ ਹਾਂ,
ਆਮਾ ਡਰਮ ਡਰਮ ਹੁੰਦੇ ਸਾਰੇ ਪੂਰੇ ਇੱਕ ਫਰੈਸ਼ ਹੋਣਗੇ।
ਸਾਰੇ ਫਰੈਸ਼ ਜੀ। ਹਾਂ,
ਓਕੇ, ਮੈਂ ਚੌਵੀ ਮਾਡਲ ਹੈ ਤੇ ਕਰ ਗੱਲ ਦੇਖੀ, ਇੱਥੇ ਖੜ ਕੇ ਲੱਗਦਾ ਜਿਵੇਂ ਸ਼ੋਰੂਮ ਦੇ ਵਿੱਚ ਨਹੀਂ ਖੜੀ ਹੁੰਦੀਆਂ, ਉਹ ਕੰਡੀਸ਼ਨਾਂ ਦੇ ਰੀਪਰ ਨੇ ਯਾਰ। ਜੇ ਤੂੜੀ ਵਾਲਾ ਰੀਪਰ ਲੈਣਾ, ਥੋੜਾ ਮਨ ਬਣਾਉਣਾ ਪਊ, ਮੋਟਰਸਾਈਕਲ ਜਾਂ ਗੱਡੀ ਲੈ ਕੇ ਲੌਂਗੋਵਾਲ ਪਿੰਡ ਆਉਣਾ ਪਊ। ਲੌਂਗੋਵਾਲ ਚ ਮਿੱਤਰੋ ਤੁਸੀਂ ਕਿੱਥੇ ਆਉਣਾ? ਬਿਲਕੁਲ ਲੌਂਗੋਵਾਲ ਦੀ ਬੁੱਕਲ ਦੇ ਵਿੱਚ ਨਾ ਢਿੱਲਮਾ ਪਿੰਡੀ ਪੈਂਦੀ ਹੈ। ਢਿੱਲਮਾ ਪਿੰਡੀ ਅੱਜ ਕੱਲ ਇਹ ਧੂਤੇ ਦੇ ਨਾਮ ਨਾਲ ਬੜੀ ਮਸ਼ਹੂਰ ਹੈ। ਸੋ ਧੂਤੇ ਦੇ ਸਾਕ ਸੰਬੰਧੀਆਂ ਦੇ ਵੱਲੋਂ ਹੀ ਜਿਹੜਾ ਇਹ ਤੂੜੀ ਵਾਲਾ ਰੀਪਰਾਂ ਦਾ ਕੰਮ ਚਲਾਇਆ ਗਿਆ। ਢਿੱਲੋਂ ਟਰੇਡਰ ਦੇ ਨਾਮ ਤੇ ਮਿੱਤਰੋ ਵਾਈਵਰਾਂ ਦਾ ਇਹ ਕਾਰੋਬਾਰ ਹੈ। ਤੇ ਅੱਜ ਸਾਡੇ ਨਾਲ ਸਾਡਾ ਭਰਾ ਗਗਨਦੀਪ। ਬਈ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਗਗਨ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਪਹਿਲਾਂ ਮੈਨੂੰ ਇਹ ਦੱਸਿਓ ਵੀ ਤੁਹਾਨੂੰ ਇਹ ਸ਼ੌਂਕ ਸੀ ਜਾਂ ਤੁਹਾਡਾ ਪਹਿਲਾਂ ਤੋਂ ਤੁਹਾਡੇ ਬਜ਼ੁਰਗ ਇਹ ਕੰਮ ਕਰਦੇ ਆ?
ਪਹਿਲਾਂ ਤੋਂ ਹੀ ਬਜ਼ੁਰਗ ਆਪਣੇ ਵਾਹਵਾ ਟਾਈਮ ਹੋ ਗਿਆ ਜੀ, ਘੱਟੋ ਘੱਟ ਪੱਚੀ ਤੀਹ ਸਾਲ ਹੋ ਗਏ।
ਹਾਂਜੀ, ਪੱਚੀ ਤੀਹ ਸਾਲਾਂ ਤੋਂ ਇਹ ਕੰਮ ਕਰਦੇ ਹੋ।
ਹਾਂ ਜੀ ਹਾਂ, ਇਹ ਕੰਮ ਚੱਲਦਾ ਜੀ।
ਮਤਲਬ ਤੁਹਾਨੂੰ ਤਾਂ ਜਿਵੇਂ ਕਹਿ ਦਈਏ ਰੀਪਰਾਂ ਦਾ ਜਾਂ ਮਸ਼ੀਨਾਂ ਦਾ ਵੀ ਰਗ ਰਗ ਦਾ ਭੇਤ ਹੈ, ਜੱਦੀ ਪੁਸ਼ਤੀ ਮਿਲਿਆ ਹੋਇਆ।
ਬਸ ਸ਼ੌਂਕ ਹੀ ਪੈ ਜਾਂਦਾ ਜੀ। ਹਾਂ, ਰਗ ਰਗ ਦਾ ਭੇਖ। ਹਾਂਜੀ ਹਾਂਜੀ
ਲੈ ਮਿੱਤਰੋ, ਬਾਈ ਨੂੰ ਜੱਦੀ ਪੁਸ਼ਤੀ ਨਾ ਜਿਵੇਂ ਕਹਿ ਦਈਏ ਵੀ ਇਹ ਕੰਮ ਮਿਲਿਆ ਹੋਇਆ ਹਨਾ, ਤੇ ਵਿਰਾਸਤ ਦੇ ਵਿੱਚ ਕਹਿ ਦਈਏ ਤੇ ਠੀਕ ਹੈ।
ਹਾਂਜੀ ਹਾਂਜੀ ਹਾਂ ਜੀ ਹਾਂ, ਵਿਰਾਸਤ ਚੱਲੇ ਹੀ ਆਉਂਦੀ।
ਤੇ ਬਾਈ ਮੈਨੂੰ ਇਹ ਦੱਸਿਓ ਵੀ ਜਿਹੜੇ ਆਪਣੇ ਇਹ ਤੂੜੀ ਵਾਲੇ ਰੀਪਰ ਹੁੰਦੇ ਆ,
ਹਾਂਜੀ, ਪੰਜਾਬ ਦਾ ਆਪਣੇ ਲਵੇ ਰੀਪਰ ਮਿਲੂ ਜ਼ਿਆਦਾ ਤੋਂ ਜ਼ਿਆਦਾ, ਬਹੁਤ ਸੋਹਣਾ ਰੀਪਰ ਹੋਊ।
ਅੱਛਾ ਅੱਛਾ, ਮਤਲਬ ਜਿਹੜੇ ਇਹ ਹੁੰਦੇ ਆ ਇਹ ਚੱਲੇ ਵੀ ਲੋਕਲ ਹੀ ਹੁੰਦੇ ਆ?
ਲੋਕਲ ਜੀ ਲੋਕਲ। ਹਾਂ, ਭੰਨੇ ਤੋੜੇ ਰੀਪਰ ਐਮਪੀ ਵਾਲੇ ਨਹੀਂ ਹੋਣਗੇ ਜੀ, ਆਪਣੇ ਲਵੇ ਪੰਜਾਬ ਦਾ ਰੀਪਰ ਹੋਊਗਾ ਸਾਰਿਆਂ ਤੋਂ ਸਾਫ ਸੁਥਰਾ ਵਧੀਆ।
ਓਕੇ, ਉਹ ਨਹੀਂ ਜਿਹੜੇ ਮਤਲਬ ਐਮਪੀ ਯੂਪੀ ਕਨੀ ਲੰਘ ਜਾਂਦੇ ਆ, ਪੰਜਾਬ ਦੇ ਹੋਊਗਾ। ਮਤਲਬ ਇਸੇ ਕਰਕੇ ਤੁਹਾਡਾ ਇਹ ਘਰੋਂ ਕਾਰੋਬਾਰ ਚਲਾਇਆ ਹੋਇਆ।
ਹਾਂ ਜੀ ਹਾਂ, ਪੂਰੀ ਗਾਰੰਟੀ ਵਾਲਾ ਹੋਊਗਾ ਜੀ,
ਮਿੱਤਰ ਵੱਡੀ ਹਾਂ ਵੱਡੀ ਗੱਲ ਇਹ ਹੈ, ਤੁਹਾਨੂੰ ਦੱਸਦੇ ਆ ਨਾ, ਤੇ ਇਹ ਭਰਾ ਉਰੇ ਜਿਵੇਂ ਕਹਦੀਏ ਕਿਸੇ ਸ਼ਹਿਰ ਦੇ ਵਿੱਚ ਨਹੀਂ ਬੈਠੇ ਜਾਂ ਕਿਸੇ ਵੱਡੇ ਰੋਡ ਤੇ ਕੋਈ ਸ਼ੋਰੂਮ ਖੋਲ ਕੇ ਨਹੀਂ ਬੈਠੇ ਹੋਏ। ਆ ਘਰ ਦਿਖਾ ਦੇ ਧਰਮੇ ਬਾਈ ਉਹਨਾਂ ਦਾ ਨਾ ਘਰ ਦਾ ਮਿੱਤਰੋ ਇਹ ਜਿਵੇਂ ਕਹਦੀਏ ਕਾਰੋਬਾਰ ਆ, ਘਰ ਹੀ ਚਲਾਇਆ ਹੋਇਆ। ਪਰ ਜਿਹੜਾ ਸੱਜਣ ਘਰੇ ਹੁਣ ਕੋਈ ਵੀ ਕੰਮ ਚਲਾਉਂਦਾ ਉਹ ਗਾਰੰਟੀ ਵਾਲਾ ਹੀ ਹੁੰਦਾ ਬਾਈ।
ਗਾਰੰਟੀ ਵਾਲਾ ਜੀ। ਹਾਂ,
ਬਾਕੀ ਪਿੰਡ ਦੇ ਵਿੱਚ ਬੈਠੇ ਨੇ ਬਿਲਕੁਲ, ਆਹ ਨਾਲ ਇਹਨਾਂ ਦੀ ਪਿੰਡੀ ਪੈ ਜਾਂਦੀ ਹੈ ਤੇ ਇਹ ਬਾਈ ਹੋਰਾਂ ਦਾ ਘਰ ਹੈ ਹਨਾ। ਤੇ ਬਿਲਕੁਲ ਜਿਵੇਂ ਕਹਦੀਏ ਦੋ ਤਿੰਨ ਕਿੱਲਿਆਂ ਦੀ ਵਾਹੀ ਤੇ ਪਿੰਡੀ ਹੈ ਹਨਾ ਬਾਈ।
ਹਾਂਜੀ ਹਾਂਜੀ
ਤੇ ਬਾਈ ਆਪਾਂ ਜੇ ਗੱਲ ਕਰੀਏ ਕਿਹੜੀਆਂ ਕਿਹੜੀਆਂ ਕੰਪਨੀਆਂ ਦੇ ਤੁਹਾਡੇ ਲਈ?
ਆਪਣੇ ਲਵੇ ਸਾਰੇ ਹੀ ਜ਼ਿਆਦਾਤਰ ਕੰਪਨੀਆਂ ਦੇ ਚੰਨੀ ਦੇ ਮਿਲ ਜਾਣਗੇ ਜੀ, ਕੇ ਐਸ ਮਿਲ ਜੂ, ਜਗਤਜੀਤ ਮਿਲ ਜੂ, ਨਿਊ ਵਿਸ਼ਵਕਰਮਾ ਜੀ, ਜਗਤਜੀਤ, ਤੇ ਬਾਕੀ ਹੋਰ ਵੀ ਕੰਪਨੀਆਂ ਦੇ ਆਪਾਂ ਰੀਪਰ ਲੈ ਵੀ ਲੈਂਦੇ ਹਾਂ, ਵੇਚ ਵੀ ਦਿੰਦੇ ਹਾਂ, ਵਿੱਚ ਕੱਟ ਵੱਢ ਸਭ ਕਰ ਲੈਂਦੇ ਹਾਂ।
ਹਾਂਜੀ, ਹੂੰ ਜੀ, ਵੇਚ ਵੀ ਦਿੰਦੇ ਹੋ, ਮਤਲਬ ਵਿੱਚ ਕੱਟ ਲਓਗੇ, ਚਾਹੇ ਕੋਈ ਟਰਾਲੀ ਖੜੀ ਹੈ।
ਕੋਈ ਵੀ ਸੰਦ ਹੋਵੇ, ਹਾਂ, ਹਲ ਹੋਣ, ਤਵੀਆਂ ਹੋਣ, ਟਰਾਲੀ ਹੋਵੇ, ਸੁਹਾਗਾ ਹੋਵੇ, ਕੋਈ ਵੀ ਸੰਦ ਹੋਵੇ ਜੀ ਖੇਤੀਬਾੜੀ।
ਓਕੇ, ਠੀਕ ਹੈ। ਇਹ ਵੀ ਮਿੱਤਰੋ ਗੱਲ ਇਹ ਆ ਵੀ ਤੁਹਾਡੇ ਕਈ ਵਾਰ ਕੋਈ ਕੰਮ ਦੀ ਚੀਜ਼ ਨਹੀਂ ਹੁੰਦੀ ਤਾਂ ਤੁਸੀਂ ਉਹ ਵਿੱਚ ਕਟਵਾ ਸਕਦੇ ਹੋ।
ਹਾਂਜੀ ਹਾਂਜੀ
ਬਾਈ ਜੇ ਆਪਾਂ ਗੱਲ ਕਰਦੇ ਹਾਂ ਇਸ ਆ ਕੇਐਸ ਵਾਲਿਆਂ ਦੀ ਹਨਾ, ਇਹ ਆਪਣੇ ਮਲੇਰਕੋਟਲੇ ਬਣਦੀ ਆ।
ਹਾਂਜੀ ਮਲੇਰਕੋਟਲਾ ਜੀ। ਹਾਂ,
ਓਕੇ ਓਕੇ, ਤੇ ਦੱਸਿਓ ਜੀ ਇਹਦੇ ਬਾਰੇ ਥੋੜਾ, ਕਿੰਨੇ ਇੰਚੀ ਆ ਬਾਈ ਇਹ?
ਇਹ ਛਪੰਜਾ ਇੰਚੀ ਹੈ ਜੀ।
ਛਪੰਜਾ ਇੰਚੀ ਆ, ਮਾਡਲ ਸੋਲਾਂ।
ਹਾਂਜੀ, ਸੋਲਾਂ ਮਾਡਲ ਰੀਪਰ ਹੈ ਜੀ ਇਹ। ਹਾਂਜੀ ਹਾਂ, ਬਹੁਤ ਸਾਫ ਸੁਥਰਾ ਰੀਪਰ ਹੈ ਜੀ, ਦੇਖੋ ਸਾਰਾ ਓਰੀਜਨਲ ਹੈ ਜੀ ਇਹ।
ਓਕੇ ਓਕੇ ਬਾਈ, ਅੱਛਾ ਸਾਰਾ ਓਰੀਜਨਲ ਹੈ ਜੀ।
ਹਾਂ, ਪੰਜਾਬ ਦਾ ਰੀਪਰ ਹੈ ਜੀ।
ਹਾਂ, ਪੱਖੇ ਪੁੱਖੇ ਜਮਾਂ ਲਵੇਟ ਪੱਖੇ ਜਾਲ ਓਕੇ ਹੋਊਗਾ ਜੀ।
ਉਦਾਂ ਪੱਖਾ ਪੁੱਖਾ ਬਈ ਸਾਰਾ ਕੁਛ ਓਕੇ ਹੋਊਗਾ? ਠੀਕ ਹੈ ਜੀ,
ਆਪਾਂ ਚੈੱਕ ਕਰਕੇ ਲਿਆਉਂਦੇ ਆ ਜੀ, ਮਾੜਾ ਰੀਪਰ ਆਪਾਂ ਲੈਂਦੇ ਨਹੀਂ।
ਠੀਕ ਹੈ। ਮਤਲਬ ਮਾੜਾ ਤੁਸੀਂ ਖਰੀਦਦੇ ਹੀ ਨਹੀਂ, ਗੱਲ ਤੇ ਇਹ ਹੈ।
ਹਾਂਜੀ, ਖਰੀਦਦੇ ਨਹੀਂ ਹੈਗੇ ਜੀ। ਹਾਂ
ਓਕੇ ਮਿੱਤਰੋ, ਕਾਟਰ ਕੋਟਰ ਦੀ ਜੇ ਕਹਦੀ ਨਾ ਪੂਰੀ ਗੱਲ ਐਂਡ ਗੱਲਬਾਤ ਆ ਯਾਰ, ਬਲੇਡ ਬਲੂਡ ਸਾਰੇ ਨਵੇਂ ਲੱਗੇ ਹੋਏ ਆ ਨਾ ਬਾਈ, ਨਵਿਆਂ ਵਰਗੇ ਪਏ ਨੇ।
ਹਾਂਜੀ ਹਾਂਜੀ, ਪਾਸੇ ਬਦਲ ਕੇ ਚੱਲਣ ਵਾਲਾ ਰੀਪਰ ਆ ਜੀ, ਪਾਸੇ ਪਲੇਟਾਂ ਦੀ ਸਾਈਡ ਚੇਂਜ ਕਰਨੀ ਹੈ ਇਹਦੀ।
ਹਾਂ, ਓਕੇ ਓਕੇ ਓਕੇ।
ਹਾਂਜੀ, ਚੌਂਹਠ ਇੰਚੀ ਹੈ ਜੀ।
ਅਸੀਂ ਇਹ ਚੌਂਹਠ ਇੰਚੀ ਹੈ।
ਹਾਂ, ਚੌਂਹਠ ਇੰਚੀ, ਬਾਈ ਸੌ ਹੈ ਜੀ।
ਇਹ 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 ਕਿੰਨਾ ਮਾਡਲ ਹੋ ਸਕਦੀ ਹੈ ਬਾਈ?
ਇਹ ਆਪਣੇ ਹੈਗੇ ਚੌਵੀ ਮਾਡਲ ਜੀ, ਚੌਵੀ ਮਾਡਲ ਜੀ, ਇੱਕ ਸੀਨ ਲੱਗਿਆ ਹੋਇਆ ਜੀ।
ਚੌਵੀ ਮਾਡਲ ਹੈ, ਤਾਂ ਹੀ ਜਮਾਂ ਹੀ ਨਵੀਂ ਪਈ ਆ, ਸਿਰਫ ਇੱਕ ਸੀਜ਼ਨ ਲੱਗਿਆ ਹੋਇਆ।
ਹਾਂ, ਇਹ ਤਿੰਨੋਂ ਰੀਪਰ ਚੌਵੀ ਮਾਡਲ ਨੇ ਜੀ।
ਓਕੇ, ਇਹ ਹੋ ਗਿਆ।
ਹਾਂਜੀ ਹਾਂਜੀ ਹਾਂ ਜੀ, ਪਿੱਛੇ ਖੜਾ ਜੀ, ਚਾਂਦੀ ਚਾਂਦੀ ਦੇ ਤਿੰਨੇ ਰੀਪਰ।
ਤੇ ਆਹ ਦੋਨੇ ਆ ਇੱਕ ਉਹ ਖੜਾ, ਇੱਕ ਪਿੱਛੇ ਖੜਾ। ਦੇਖੋ ਧਰਮਿਆ, ਚਾਨੀ ਦੇ ਤਿੰਨੇ ਰੀਪਰ ਨੇ, ਚੌਵੀ ਮਾਡਲ ਨੇ ਤਿੰਨੇ।
ਹਾਂਜੀ
ਬਾਕੀ ਤਾਂ ਹੋਰ ਗੱਲ ਹੁੰਦੀ, ਇੱਕ ਤਾਂ ਕੰਡੀਸ਼ਨ ਵੀ ਤੇ ਆਹ ਟਾਇਰਾਂ ਤੋਂ ਵੀ ਚੈੱਕ ਕਰੋ ਹਨਾ।
ਹਾਂਜੀ
ਜਿਹੜੇ ਸੱਜਣ ਨੇ ਕੋਈ ਨਵਾਂ ਖਰੀਦਣਾ ਤਾਂ ਉਹ ਇੱਥੋਂ ਹੀ ਖਰੀਦ ਕੇ ਲੈ ਕੇ ਜਾਵੇ ਬਈ।
ਹਾਂਜੀ ਹਾਂਜੀ।
ਇੱਥੋਂ ਮਤਲਬ ਨਵੇਂ ਨਾਲੋਂ ਕਿੰਨਾ ਕੁ ਆਪਾਂ ਡਿਫਰੈਂਟ ਫਰਕ ਪਾ ਦਾਂਗੇ ਰੇਟ ਦਾ ਜੇ ਗੱਲ ਕਰੀਏ,
ਰੇਟ ਦਾ ਜੀ ਬਹੁਤ ਜ਼ਿਆਦਾ ਫਰਕ ਪੈ ਜਾਂਦਾ ਜੀ।
ਜ਼ਿਆਦਾ ਫਰਕ ਪੈ ਜਾਊਗਾ।
ਹਾਂ ਜੀ ਹਾਂ, ਜਿਹੜਾ ਬੰਦਾ ਆਪਣੇ ਲਵੇ ਆ ਗਿਆ ਜੀ, ਆਪਾਂ ਨਿਰਾਸ਼ ਨਹੀਂ ਹੋਣ ਦਿੰਦੇ।
ਤੇ ਗੱਲ ਮਿੱਤਰੋ ਇਹ ਵੀ ਅਸੀਂ ਓਕੇ ਮਤਲਬ ਦੇ ਕੇ ਹੀ ਮੋੜਾਂਗੇ, ਚਾਹੇ ਲੱਗਦੇ ਮੁੱਲ 'ਚ ਦੇਣਾ ਪੈ ਜੇ।
ਹਾਂ, ਰੀਪਰ ਲੈ ਕੇ ਤੋਰਾਂਗੇ ਜੀ। ਹਾਂ ਜੀ ਹਾਂ
ਤੇ ਸੱਜਣੋ ਵੱਡੀ ਗੱਲ ਹੁੰਦੀ ਹੈ ਇਹ ਹਨਾ। ਤੇ ਬਾਕੀ ਨਾ ਜਿਹੜਾ ਵੀ ਸੱਜਣ ਆ ਗਿਆ ਤੁਹਾਨੂੰ ਮਿਲ ਕੇ ਬਕਾਇਦਾ ਪਤਾ ਲੱਗ ਜੂ ਹਨਾ।
ਹਾਂਜੀ ਹਾਂ।
ਤੇ ਬਈ ਇਹ ਗੱਗੀ ਕਿੰਨਾ ਮਾਡਲ ਹੈ? ਕਿ ਅਸੀਂ ਤੇਈ ਮਾਡਲ ਆ।
ਇਹ ਹੈਗਾ ਜੀ ਤੇਈ ਮਾਡਲ, ਇਹ ਤੇਈ ਮਾਡਲ ਆ ਗਿਆ।
ਕੰਡੀਸ਼ਨ ਇਹਦੀ ਵੀ ਯਾਰ ਜਮੀ ਨਵੀਂ ਪਈ ਹੈ ਹਨਾ।
ਹਾਂ ਜੀ ਹਾਂ, ਬਿਲਕੁਲ ਨਵੀਂ ਜੀ।
ਦੇਖੋ ਧਰਮੇ, ਲੈ ਗੱਲ ਗੱਲ ਕਿਸੇ ਪਾਸੇ ਜਿਵੇਂ ਕਹਦੀ ਇਹ ਕੁਛ ਉਤਰ ਹੀ ਨਹੀਂ ਹੋਇਆ ਯਾਰ ਬੱਟਾਂ ਉੱਪਰ ਦੀ, ਫਿਰ ਵੀ ਖੇਤਾਂ 'ਚ ਚੱਲਣ ਵਾਲੀ ਮਸ਼ੀਨਰੀ ਆ। ਭੋਰਾ ਵੀ ਤੁਣਕਾ ਵੀ ਜਿਵੇਂ ਕਹਦੀ ਰੰਗ ਦਾ ਨਹੀਂ ਉਤਰਿਆ ਹੋਇਆ। ਬਈ ਜਿਹੜੀ ਆਹ ਲਾਈਟ ਲੱਗੀ ਹੋਈ ਹੈ, ਇਹ ਲੱਗੀ ਲਗਾਈ ਆਉਂਦੀ ਹੈ ਕੱਲ ਤੁਸੀਂ ਲਓ?
ਹਾਂਜੀ, ਇਹ ਕੰਪਨੀ ਵੱਲੋਂ ਹੈ ਜੀ।
ਅੱਛਾ, ਕੰਪਨੀ ਵੱਲੋਂ ਇਦਾਂ ਹੀ ਆਉਂਦੀ ਹੈ।
ਹਾਂ, ਕੰਪਨੀ ਵੱਲੋਂ ਲੱਗੀ ਲਗਾਈ।
ਲੈ ਵੀ ਇਹ ਕੰਪਨੀ ਫਿਰ ਜਿਵੇਂ ਕਹਦੀ ਯਾਰ ਕੇਐਸ ਵਾਲਿਆਂ ਦੀ ਸਿਫਤ ਬਣਦੀ ਹੈ ਹਨਾ ਬਈ ਹਨਾ।
ਹਾਂ ਜੀ ਹਾਂ,
ਤੇ ਵਿੱਚੋਂ ਚੈੱਕ ਕਰੀਏ ਇਹਨੂੰ ਇਦਾਂ, ਲਓ ਧਰਮਿਆ ਕਰਾ ਚੈੱਕ ਕੰਡੀਸ਼ਨ ਯਾਰ, ਬਿਲਕੁਲ ਹੀ ਨਵੀਆਂ ਕੰਡੀਸ਼ਨਾਂ ਦੇ ਮਿੱਤਰੋ ਖੜੇ ਆ ਹਨਾ ਇੱਥੇ।
ਬਹੁਤ ਵਧੀਆ ਸਹੂਲਤ ਹੈ ਜੀ ਇਹ।
ਤੇ ਅੱਗਿਓਂ ਵੀ ਕਰਵਾ ਚੈੱਕ। ਬਾਕੀ ਆਹ ਦੇਖਿਓ, ਇੱਥੋਂ ਵੀ ਪਤਾ ਲੱਗ ਜਾਂਦਾ ਤਾਂ ਭੂਪਨੇ ਤੋਂ, ਜਦੋਂ ਮੈਂ ਟਰਾਲੀ ਦੇ ਵਿੱਚ ਪੈਂਦਾ, ਇੱਥੋਂ ਹੀ ਸਭ ਤੋਂ ਪਹਿਲਾਂ ਤਾਂ ਰੰਗ ਉੱਡਦਾ ਬਾਈ ਹਨਾ।
ਹਾਂਜੀ ਹਾਂ,
ਤੇ ਮਿੱਤਰੋ ਬਿਲਕੁਲ ਹੀ ਨਵੀਆਂ ਕੰਡੀਸ਼ਨਾਂ ਦੇ ਯਾਰ, ਹਾਂ ਬਿਲਕੁਲ ਹੀ ਬੇਦਾਗ ਹੈ, ਸਹੀ ਗੱਲ ਹੈ।
ਬੇਦਾਗ ਹੈ ਜੀ, ਜਮਾ ਬੇਦਾਗ ਰੀਪਰ। ਹਾਂ,
ਤੇ ਆਹ ਕਰਵਾ ਕਟਰ ਕੋਟਰ ਚੈੱਕ ਯਾਰ ਹਨਾ। ਇਹ ਕਿੰਨੇ ਇੰਚੀ ਦੱਸੀ ਸੀ ਬਾਈ?
ਇਹ ਹੈਗੇ ਸਤਵੰਜਾ ਜੀ।
ਸਤਵੰਜਾ ਇੰਚੀ ਹੈ।
ਹਾਂ,
ਓਕੇ ਓਕੇ, ਲੈ ਮਿੱਤਰੋ ਸਤਵੰਜਾ ਇੰਚੀ ਹੈ ਧਰਮਿਆ। ਆਹ ਦੇਖੀ ਲੈ, ਇੱਥੋਂ ਵੀ ਕਰਵਾ ਚੈੱਕ ਯਾਰ। ਆ ਆਹ ਦੇਖਿਓ ਲੈ, ਕੱਲਾ ਕੱਲਾ ਸਟicker ਹਾਲੇ ਤੱਕ ਕੰਪਨੀ ਦਾ ਨਾਲ ਹੈ ਹਨਾ। ਤੇ ਬਾਈ ਜੇ ਇਹਦੀ ਗੱਲ ਕਰੀਏ,
ਇਹ ਹੈਗਾ ਜੀ ਆਪਣਾ ਉੱਨੀ ਮਾਡਲ ਜੀ।
ਇਹ ਹੈਗਾ ਉੱਨੀ ਮਾਡਲ।
ਹਾਂਜੀ,
ਓਕੇ, ਤੇ ਇਹ ਵੀ ਕੇ ਐਸ ਵਾਲਿਆਂ ਦੀ ਹੈ ਹਨਾ।
ਕੇ ਐਸ ਵਾਲਾ,
ਤਾਂ ਮੈਂ ਕੰਡੀਸ਼ਨ ਇਹਦੀ ਵੀ ਦਿਖਾ ਦੇ ਯਾਰ, ਬਹੁਤ ਸੋਹਣੀ ਸੋਹਣੀ ਜਿਵੇਂ ਕਹਿੰਦੀ ਨਾ ਕਟਰ ਪਿਆ ਬਾਈਆਂ ਲਵੇ। ਤੇ ਆਹ ਟਾਇਰਾਂ ਦੀ ਗੱਲ ਕਰੀਏ, ਲੈ ਦੇਖੋ ਹਨਾ, ਹਾਂ ਵੱਡਿਆਂ ਟਾਇਰਾਂ ਦੇ ਵਿੱਚ ਆ।
ਵੱਡੇ ਟਾਇਰਾਂ 'ਚ ਆ ਜਾਂਦਾ ਜੀ ਇਹ।
ਤੇ ਗੱਲ ਇਹਦੀ ਵੀ ਦਿਖਾ ਦੇ, ਪਿੱਛੋਂ ਵੀ ਦਿਖਾ ਲੈ। ਆ ਹੁੱਕ ਹਾਕਾਂ ਤੋਂ ਸਾਰਾ ਕੁਝ ਜੱਜ ਹੋ ਜਾਂਦਾ ਵੀ ਕਿੰਨਾ ਕੁ ਚੱਲਿਆ ਹੋਇਆ ਹਨਾ। ਤੇ ਇਹਦੇ ਨਾਲ ਆਹ ਵੀ, ਆਹ ਵੀਰੇ ਕਿੰਨਾ ਮਾਡਲ ਹੈ?
ਇਹ ਪੰਦਰਾਂ ਮਾਡਲ ਹੈ ਜੀ।
ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ।
ਹਾਂ ਜੀ,
ਓਕੇ ਓਕੇ, ਇਹ ਇਹ ਕਿੰਨੇ ਇੰਚੀ ਚ ਹੋਊ ਜੀ?
ਇਹ ਵੀ ਸਤਵੰਜਾ ਜੀ।
ਇਹ ਵੀ ਸਤਵੰਜਾ ਇੰਚੀ ਚ ਹੈ।
ਹਾਂ
ਲੈ ਮਿੱਤਰੋ ਇਹ ਵੀ ਸਤਵੰਜਾ ਇੰਚੀ ਦੇ ਵਿੱਚ ਹੈ ਯਾਰ ਨਾ। ਜਿਹੜਾ ਵੀ ਭਰਾ ਇੱਥੇ ਆ ਗਿਆ ਬਾਈ, ਹੁਣ ਇੱਧਰੋਂ ਦਿਖਾ ਦਈਏ ਆਪਾਂ ਸਾਰੀਆਂ।
ਹਾਂ ਜੀ ਹਾਂ, ਸਾਰੀਆਂ
ਅੱਜ ਤੁਸੀਂ ਨਾਲ ਦੀ ਨਾਲ ਦੱਸੀ ਚੱਲੋ। ਇਹ ਆਪਣੇ ਹਰਵਿੰਦਰਾ ਹਾਂਜੀ, ਇਹ ਕਿੰਨੇ ਇੰਚੀ ਆ ਬਾਈ?
ਹਰਵਿੰਦਰ ਆ ਜੀ। ਹਾਂ, ਇਹ ਵੀ ਸਤਵੰਜਾ ਜੀ।
ਲੈ ਧਰਮਿਆ ਸਤਵੰਜਾ ਇੰਚੀ ਆ। ਤੂੰ ਕੰਡੀਸ਼ਨ ਦਿਖਾ ਯਾਰ ਕਿੰਨੀ ਸੋਹਣੀ ਕਟਰ ਕੋਟਰ ਦੀ ਹਨਾ।
ਹਾਂ,
ਵਿੱਚੋਂ ਵੀ ਦਿਖਾ ਕੰਡੀਸ਼ਨ ਆ ਤੂੰ, ਆਹ ਦੇਖ ਲੈ, ਸੋਲਾਂ ਮਾਡਲ ਹੈ ਇਹ।
ਹਾਂ,
ਓਕੇ, ਸੋਲਾਂ ਮਾਡਲ ਹੈ ਤੇ ਕੰਡੀਸ਼ਨ ਬਹੁਤ ਸੋਹਣੀ ਪਈ ਆ। ਤੇ ਆਹ ਬਾਈ ਚੀਮਾ ਮੰਡੀ, ਇਹ ਹੈਗੀ ਆ ਜਗਤਜੀਤ ਦੀ ਅਠਾਰਾਂ ਮਾਡਲ ਬਈ।
ਇਹ ਅਠਾਰਾਂ ਮਾਡਲ ਹੈ ਜੀ, ਜਗਤਜੀਤ ਦੀ ਜੀ। ਹਾਂਜੀ ਹਾਂਜੀ ਹਾਂ
ਇਹ ਨਾਲੇ ਉਦਾਂ ਮਤਲਬ ਬਿਨਾਂ ਉਹ ਤੋਂ ਹਨਾ ਬੁਕਿੰਗ ਤੋਂ ਮਿਲਦੇ ਨਹੀਂ।
ਹਾਂ ਜੀ ਹਾਂ ਹਾਂ ਜੀ ਹਾਂ ਜੀ ਹਾਂ।
ਲੈ ਮਿੱਤਰੋ, ਜੇ ਕਿਸੇ ਨੇ ਜਗਤਜੀਤ ਵਾਲਿਆਂ ਦੇ ਖਰੀਦਣੀਆਂ ਨੇ ਉਰੇ ਬਈ, ਤੁਹਾਡੇ ਲਈ ਵਿੱਚ ਕਿੰਨੀਆਂ ਹੋਣੀਆਂ ਨੇ?
ਜਗਤਜੀਤ ਦੀਆਂ ਹੈਗੀਆਂ ਜੀ ਘੱਟੋ ਘੱਟ,
ਇੱਕ ਆਹ ਖੜੀ ਐ, ਉਧਰ ਵੀ ਹੋਣਗੀਆਂ ਹਨਾ, ਹੋ ਖੜੀ ਇੱਕ, ਛੇ ਸੱਤ ਰੀਪਰ ਖੜਿਆ ਮਿੱਤਰੋ ਜਗਤਜੀਤ ਵਾਲਿਆਂ ਦੇ।
ਹਾਂ ਜੀ ਹਾਂ, ਛੇ ਸੱਤ ਰੀਪਰ ਖੜੇ ਨੇ ਜੀ।
ਇਹਨਾਂ ਦੇ ਐਪਲੀਮੈਂਟ ਅਸਲ ਨਾ ਬਿਨਾਂ ਬੁਕਿੰਗ ਤੋਂ ਘੱਟ ਹੀ ਮਿਲਦੇ ਆ ਬਾਈ, ਪਰ ਮਿੱਤਰੋ ਇੱਥੋਂ ਆ ਕੇ ਤੁਸੀਂ ਜਦੀ ਲੈ ਜਾਂਦੇ ਹੋ।
ਹਾਂ ਜੀ ਹਾਂ, ਬਹੁਤ ਵਧੀਆ ਰੀਪਰ ਹੁੰਦੇ ਨੇ ਜੀ,
ਹਾਂ, ਤੁਸੀਂ ਉਹ ਤੁਹਾਡੇ ਤੇ ਦਸਾਂ ਮਿੰਟਾਂ 'ਚ ਸੌਦਾ ਕਰਕੇ ਤੁਸੀਂ ਜਦੋਂ ਮਰਜ਼ੀ ਲੈ ਜਿਓ। ਤੇ ਧਰਮੇ ਦਿਖਾ ਕੰਡੀਸ਼ਨ ਬਾਈ, ਪੂਰੀ ਘੈਂਟ ਗੱਲਬਾਤ ਆ, ਚਾਹੇ ਕਰੋਸਾ ਕਰੂਸਾਂ ਦੀ ਗੱਲ ਕਰ ਲਈਏ ਹਨਾ। ਤੇ ਆਪੂ ਆਪਣੇ ਦੀ ਦਿਖਾ ਦੀ ਕੰਡੀਸ਼ਨ ਲੈ ਚੰਗੀ ਤਰ੍ਹਾਂ ਮਾਰਦੇ ਬਈ। ਜਿਹੜੇ ਆਮਾ ਡਰਮ ਡਰਮ ਹੁੰਦੇ ਆ, ਸਾਰੇ ਪੂਰੇ ਇੱਕ ਫਰੈਸ਼ ਹੋਣਗੇ।
ਸਾਰੇ ਫਰੈਸ਼ ਜੀ। ਹਾਂ, ਏ ਟੂ ਜ਼ੈਡ ਸਮਾਨ ਨਾਲ ਹੋਊਗਾ ਜਿੰਨਾ ਇਹਦੇ ਉੱਤੇ ਲੱਗਿਆ ਹੋਇਆ ਰੀਪਰ ਦੇ ਜੀ, ਸਾਰਾ ਨਾਲ ਕਸਿਆ ਕਸਾਇਆ ਜੀ।
ਓਕੇ, ਹੂੰ ਹੂੰ ਓਕੇ, ਜਿੱਦਾਂ
ਲਾ ਕੇ ਕਰੌਸਾਂ ਤੋਂ ਜਿੰਨੇ ਕਵਰ ਜਿਹਦੇ ਨਾਲ ਰੀਪਰ ਨਾ ਆਉਂਦਾ, ਸਾਰੇ ਨਾਲ ਨਟ ਨਟ ਲੱਗਿਆ ਹੋਊਗਾ ਜੀ।
ਹਾਂਜੀ ਠੀਕ ਹੈ, ਓਕੇ ਓਕੇ,
ਹਾਂ, ਉਹ ਆਪਣੀ ਗਰੰਟੀ ਹੋਊ ਜਿਹੜਾ ਪੂਰੇ ਲੱਗਿਆ ਹੋਊਗਾ। ਉਸ ਤੋਂ ਬਾਅਦ ਜਿਵੇਂ ਸੌਦਾ ਕਰੇ ਤੋਂ ਬਾਅਦ ਅਗਲਾ ਕਹਿੰਦਾ ਆਹ ਚੇਂਜ ਕਰਤਾ, ਆਹ ਕਰਤਾ, ਜਿਹੜੀ ਚੀਜ਼ ਹੋਊਗੀ ਜੀ ਉਹ ਨਾਲ ਹੋਊਗੀ।
ਹੂੰ ਹਾਂਜੀ ਹਾਂਜੀ ਠੀਕ ਹੈ ਜੀ। ਤੇ ਇਹ ਇਹ ਕਿੰਨਾ ਮਾਡਲ ਆ ਬਈ ਕੇਸ ਜਿਹੜੀ ਆ ਖੜੀ ਹੈ?
ਇਹ ਵੀਹ ਮਾਡਲ ਆ ਜੀ।
ਅਸੀਂ ਇਹ ਦੋ ਹਜ਼ਾਰ ਵੀਹ ਮਾਡਲ ਹੈ।
ਹਾਂ,
ਓਕੇ ਧਰਮਿਆ, ਉਹ ਦੋ ਹਜ਼ਾਰ ਵੀਹ ਮਾਡਲ ਹੈ। ਤੇ ਐਵੇਂ ਨਾ ਆਪਣੇ ਬਹੁਤ ਸੱਜਣ ਹੁੰਦੇ ਆ ਜਿਹੜੇ ਉਹ ਲੱਭਦੇ ਫਿਰਦੇ ਆ ਵੀ ਸਾਨੂੰ ਯਾਰ ਤੂੜੀ ਵਾਲਾ ਰੀਪਰ ਨਹੀਂ ਲੱਭਦਾ, ਉਦੋਂ ਬਾਅਦ ਤੇਲ ਫੂਕ ਦਿੰਦੇ ਆ। ਪਰ ਜੇ ਕਿਸੇ ਨੇ ਤੂੜੀ ਵਾਲੇ ਰੀਪਰ ਲੈਣੇ ਮਿੱਤਰੋ ਬਾਈ, ਇਹ ਕਿੰਨਾ ਇੰਚੀ ਆ?
ਇਹ ਵੀ ਸਤਵੰਜਾ ਜੀ।
ਇਹ ਵੀ ਸਤਵੰਜਾ ਇੰਚੀ ਆ।
ਹਾਂ ਜੀ,
ਤਾਂ ਲੌਂਗੋਵਾਲ ਢਿੱਲਵਾਂ ਪਿੰਡੀ ਚ ਆ ਜਿਓ, ਧੂਤੇ ਬਾਈ ਦੇ ਬਿਲਕੁਲ ਸਕੇ ਸੰਬੰਧੀਆਂ ਦਾ ਇਹ ਕਾਰੋਬਾਰ ਹੈ। ਤੇ ਬਾਈ ਜਿਹੜੀ ਆ ਖੜੀ ਆ ਨਿਊ ਵਿਸ਼ਵਕਰਮਾ,
ਇਹ ਚੌਵੀ ਮਾਡਲ ਆ ਜੀ।
ਇਹ ਵੀ ਚੌਵੀ ਮਾਡਲ ਹੈ।
ਹਾਂ ਜੀ ਹਾਂ,
ਦੇਖੋ ਧਰਮੇ, ਚੌਵੀ ਮਾਡਲ ਹੈ। ਤੇ ਕਰ ਗੱਲ ਦੇਖੀ, ਇੱਥੇ ਖੜ ਕੇ ਲੱਗਦਾ ਜਿਵੇਂ ਸ਼ੋਰੂਮ ਦੇ ਵਿੱਚ ਨਹੀਂ ਖੜੀ ਹੁੰਦੀਆਂ, ਉਹ ਕੰਡੀਸ਼ਨਾਂ ਦੇ ਰੀਪਰ ਨੇ ਯਾਰ। ਬਈ ਇੰਨੇ ਨਵੇਂ ਲੋਕ ਕਾਹਤੋਂ ਵੇਚ ਦਿੰਦੇ ਆ?
ਬਸ ਜੀ ਕੀ ਕਹਿ ਸਕਦੇ, ਕੋਈ ਹਿਸਾਬ 'ਚ ਨਹੀਂ ਆਉਂਦਾ ਜੀ।
ਕਈ ਹਿਸਾਬ ਚ ਨਹੀਂ ਕਿਸੇ ਦੇ ਕੰਮ ਆਉਂਦਾ ਨਾ।
ਅਗਲਾ ਵੱਡੇ ਤੋਂ ਵੱਡਾ ਚਾਹੁੰਦਾ, ਕੋਈ ਛੋਟੇ ਤੋਂ ਛੋਟਾ ਜੀ, ਬਸ ਐਂ ਹੁੰਦਾ।
ਹਾਂ ਸਹੀ ਗੱਲ ਹੈ। ਇਹ ਇਹ ਕਿੰਨੇ ਇੰਚੀ ਆ ਬਈ?
ਇਹ ਸਤਵੰਜਾ ਜੀ।
ਸਤਵੰਜਾ ਇੰਚੀ ਆ। ਤੇ ਲੈ ਕੱਲਾ ਕੱਲਾ ਸਟੀਕਰ ਆ ਦੇਖੀ, ਟਾਇਰ ਦਿਖਾ ਲੈ, ਜਮੇ ਯਾਰ ਨਵੇਂ ਹਨਾ। ਤੇ ਆਹ ਦੇਖ ਲੈ ਬਈ, ਇਹ ਚੱਲਿਆ ਕਿੰਨਾ ਕਹੂ, ਦੇਖੀ ਲੈ ਰਾਲ ਕੋ ਆਇਆ ਪਿਆ ਲਿਖਿਆ ਯਾਰ।
ਇਹ ਤਾਂ ਬਹੁਤ ਘੱਟ ਚੱਲਿਆ ਜੀ।
ਮੇਰੇ ਹਿਸਾਬ ਨਾਲ ਤਾਂ ਯਾਰ ਸੀਜ਼ਨ ਵੀ ਨਹੀਂ ਲੱਗਦਾ, ਕੰਡੀਸ਼ਨ ਦੇਖ ਕੇ ਤਾਂ ਲੱਗਿਆ ਹੋਊ।
ਹਾਂ ਜੀ ਹਾਂ, ਡੇਢ ਦੋ ਸੌ ਟਰਾਲੀ ਮਸਾਂ ਕੱਢੀ ਹੈ ਰੀਪਰ ਨਾਲ।
ਘਰ ਮੈਂ ਹੁਣ ਦਿਖਾ ਓਏ, ਸਿਰਫ ਆਹ ਦੇਖੀ ਲੈ ਰਾਲ ਕੋ ਜਮੀ ਨਵਾਂ ਯਾਰ।
ਹਾਂ ਜੀ ਹਾਂ, ਬਲੇਟ ਨਾਲ ਦੇ ਨੇ ਜੀ, ਬਲੇਟ ਨਾਲ ਦੇ ਇੱਕ ਸਾਈਡ ਖੜੀ ਹੈ ਬਲੇਟਾਂ ਦੀ।
ਅੱਛਾ ਜੀ, ਲੈ ਮਿੱਤਰੋ
ਹਾਂ, ਤਿੰਨੇ ਰੀਪਰਾਂ ਦੀ ਇੱਕ ਸਾਈਡ ਖੜੀ ਹੈ ਜੀ, ਤਿੰਨੇ ਚੌਵੀ ਨੇ।
ਓਕੇ ਜਾ ਕੇ ਯਾਰ ਇਹ ਇਹਦੇ ਉੱਪਰ ਤਾਂ ਬਿਲਕੁਲ ਹੀ ਨਹੀਂ ਰੁਪਈਆ ਲਾਉਣ ਦੀ ਲੋੜ ਬਈ ਹਨਾ।
ਹਾਂ ਹਾਂ ਜੀ ਹਾਂ,
ਜਾਂਦੀ ਵੀ ਮਤਲਬ ਇਹ ਤਾਂ ਨਹੀਂ ਤਾਂ ਜਾਣੀ ਕਿੱਥੇ ਵਿਚਾਰੀ ਨੇ, ਜਮੀ ਨਵੀਂ ਆ ਹਨਾ।
ਜਾਣਾ ਤਾਂ ਕਿੱਥੇ ਜੀ, ਬਸ ਬਲੇਟਾਂ ਦਾ ਪਾਸਾ ਬਦਲ ਕੇ ਚੱਲੂ ਰੀਪਰ।
ਹਾਂ, ਮੇਰੇ ਹਿਸਾਬ ਨਾਲ ਤਾਂ ਸੀਜ਼ਨ ਲਾ ਵੀ ਸਕਦੀ ਆ।
ਹਾਂ ਜੀ ਹਾਂ
ਆਹ ਆਹ ਤਾਂ ਕਣਕ ਤਾਂ ਜਿਵੇਂ ਕਹਿੰਦੀ ਤੂੜੀ ਆਹ ਸੀਜ਼ਨ ਦੀ ਤਾਂ ਇਹ ਐਂ ਬਣਾ ਦੂ ਹਨਾ।
ਹਾਂ ਜੀ ਹਾਂ।
ਚੌਵੀ ਮਾਡਲ ਹੈ, ਕਿੰਨੇ ਇੰਚੀ ਦੱਸਿਆ ਤੀ?
ਇਹ ਸਤਵੰਜਾ ਜੀ।
ਛਪੰਜਾ ਇੰਚੀ ਹੈ। ਓਕੇ ਓਕੇ।
ਹਾਂ,
ਤੇ ਬਈ ਜਿਹੜੀ ਆਹ ਖੜੀ ਇੱਧਰ ਚਾਨੀ ਵਾਲਿਆਂ ਦੀ ਚੌਂਹਠ ਇੰਚੀ ਹੈ, ਮਾਡਲ ਦੋ ਹਜ਼ਾਰ ਚੌਵੀ ਹੈ।
ਇਹ ਚੌਂਹਠ ਇੰਚੀ ਜੀ। ਚੌਵੀ ਚੌਵੀ ਜੀ।
ਲੈ ਮਿੱਤਰੋ ਦੇਖ ਲਓ, ਜਮੀ ਨਵੀਆਂ ਖੜੇ ਨੇ ਯਾਰ ਉਰੇ ਹਨਾ।
ਤੇ ਬਈ ਜਿਹੜਾ ਆ ਆ ਇਹਦੇ ਵਿੱਚ ਕੀ ਡਿਫਰੈਂਟ ਹੈ ਜਰਾ ਪੱਖਾ?
ਇਹ ਪੱਖਾ ਜੀ ਐਂ ਆ ਵੀ ਗਰਦ ਨਹੀਂ ਆਉਣ ਦਿੰਦਾ ਡਰਾਈਵਰ ਦੇ ਉੱਪਰ।
ਓਕੇ, ਜਿਵੇਂ ਅੱਗੇ ਆਪਾਂ ਬੈਕ ਤੇ ਜਦੋਂ ਦੇਖਦੇ ਸੀਗੇ ਕਟਰ ਵੱਲ ਝਾਕਦੇ ਸੀ, ਮਤਲਬ ਨਾ ਭਰ ਦਿੰਦੀ ਸੀ ਡਰਾਈਵਰ ਨੂੰ, ਟਰੈਕਟਰ ਵਾਲੇ ਨੂੰ।
ਹਾਂ ਜੀ ਹਾਂ, ਹਾਂ ਜੀ ਹਾਂ, ਗਰਦ ਦੁਬਾਰਾ ਹੋ ਜਾਂਦਾ ਜੀ। ਹਾਂ, ਕ੍ਰਾਸ ਨਾਲ ਜੀ।
ਯਾਰ ਆ ਆ ਧਰਮੇ ਅਸਾ ਕ੍ਰਾਸ ਦੇ ਨਾਲ ਹੀ ਘੁੰਮੂਗਾ।
ਹਾਂ, ਜਦੋਂ ਮਸ਼ੀਨ ਚਲਾਉਣੀ ਉਹਦੀ ਘੁੰਮਦਾ ਜੀ।
ਓਕੇ, ਆ ਆ ਯਾਰ ਇਹ ਬੜੀ ਘੈਂਟ ਚੀਜ਼ ਆ ਬਈ, ਹਨਾ?
ਹਾਂ, ਬਹੁਤ ਵਧੀਆ ਕਾਢ ਆ ਜੀ।
ਇਹ ਬਹੁਤ ਵਧੀਆ ਕਾਰਡ ਹੈ।
ਹਾਂ
ਵੈਸੇ ਪੰਜਾਬੀ ਕਾਰਡ ਤਾਂ ਮਿੰਟ ਮਾਰਦੇ ਨੇ ਕੱਢਣ ਨੂੰ, ਉਹਨਾਂ ਨੂੰ ਜਦੋਂ ਸਮੱਸਿਆ ਲੱਗਦੀ ਹੈ ਨਾ ਕੋਈ, ਉਦੋਂ ਹੱਲ ਕਰਦੇ ਨੇ।
ਹਾਂ ਜੀ ਹਾਂ, ਉਦੋਂ ਹੱਲ ਕਰਦੇ ਨੇ ਜੀ।
ਇਹ ਜਿਹੜਾ ਹੁਣ ਜਿਹਨੇ ਬਣਾਈ ਹੋ ਉਹਨੂੰ ਉਹਨੂੰ ਕਿਰਾਂ ਬੈਠ ਕੇ ਦੇਖਿਆ ਹੋਊਗਾ, ਟਰਾਈ ਲੈ ਕੇ ਦੇਖਿਆ ਹੋਊ ਨਾ।
ਹਾਂ ਜੀ ਹਾਂ।
ਤੇ ਬਈ ਇਹ ਚੌਵੀ ਮਾਡਲ ਹਨਾ?
ਇਹ ਚੌਵੀ ਮਾਡਲ ਆ ਗਈ।
ਦੇਖੋ ਧਰਮਿਆ ਯਾਰ ਜਮਾਂ ਹੀ ਨਵੇਂ ਪਏ ਨੇ ਲੈ।
ਇਹਦੇ ਪਿੱਤਲ ਦੇ ਬੁਸ ਆ ਜਾਂਦੇ ਨੇ ਜੀ, ਬੁਸ ਤਾਂ ਮਰਦੇ ਹੀ ਨਹੀਂ ਹੈਗੇ, ਪਿੱਤਲ ਦੇ ਬੁਸ ਆ ਜਾਂਦੇ ਨੇ ਜੀ।
ਅੱਛਾ, ਇਹਦੀ ਪਿੱਤਲ ਦੇ ਬੁਸ ਨੇ।
ਹਾਂ ਜੀ ਹਾਂ,
ਓਕੇ ਓਕੇ, ਇਹ ਇਹਦੀ ਬਈ ਕਿੰਨੀ ਮਤਲਬ ਗਾਰੰਟੀ ਹੁੰਦੀ ਹੈ ਇਹ ਚੀਜ਼ ਦੀ?
ਇਹ ਮਰਦੇ ਹੀ ਨਹੀਂ ਹੈਗੇ ਛੇ ਛੇ ਸੱਤ ਸੱਤ ਸੀਜ਼ਨ ਜੀ, ਲੋੜ ਹੀ ਨਹੀਂ ਹੈਗੀ ਜੀ।
ਜਮੀ ਨਹੀਂ ਮਰਦੇ। ਓਏ ਹੋਏ, ਛੇ ਛੇ ਸੱਤ ਸੱਤ ਸੀਜ਼ਨ ਦੇਖ ਲੈ ਯਾਰ, ਜਮੀ ਕੰਡੀਸ਼ਨਾਂ ਨਵੀਆਂ।
ਹਾਂ,
ਟਾਇਰਾਂ ਦੀ ਗੱਲ ਕਰ ਲਈਏ, ਜਮੀ ਨਵੇਂ। ਓਕੇ ਯਾਰ, ਪੂਰਾ ਹੀ ਘੈਂਟ ਆ। ਜੇ ਕਿਸੇ ਸੱਜਣ ਨੇ ਖਰੀਦਣਾ, ਮੈਂ ਤਾਂ ਇਹ ਕਹੂੰਗਾ ਯਾਰ ਤੁਸ ਤੁਹਾਨੂੰ ਨਾ ਕਿਤੇ ਜਾਣ ਦੀ ਲੋੜ ਨਹੀਂ ਬਾਈ, ਤੁਸੀਂ ਸਿਰਫ ਆਉਣਾ ਕਿੱਥੇ ਆ? ਲੌਂਗੋਵਾਲ ਦੇ ਵਿੱਚ, ਹਨਾ? ਬਾਕੀ ਬਾਈ ਦਾ ਨੰਬਰ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਲਿਖਤਾ, ਤੁਸੀਂ ਕੋਈ ਚੀਜ਼ ਕਟਵਾਉਣੀ ਵੀ ਹੈ ਜਦੋਂ ਮਰਜ਼ੀ ਆ ਜਾਓ। ਰਾਹ ਫੇਰ ਆ ਗਈ ਜਗਤਜੀਤ ਵਾਲਿਆਂ ਦੀ ਬਾਈ। ਇਹ ਇਹ ਕਿੰਨਾ ਮਾਡਲ ਹੈ ਉਸਤਾਦ?
ਇਹ ਪੰਦਰਾਂ ਮਾਡਲ ਜੀ।
ਲੈ ਮਿੱਤਰੋ, ਪੰਦਰਾਂ ਮਾਡਲ ਆ ਖੜੀ ਹੈ ਯਾਰ, ਹਨਾ? ਜਿੰਨੇ ਮਰਜ਼ੀ ਲੈ ਜਾਓ। ਜਿਹੜੇ ਕਹਿੰਦੇ ਨੇ ਨਾ ਵੀ ਜਗਤਜੀਤ ਵਾਲਿਆਂ ਦੇ ਇੰਪਲੀਮੈਂਟ ਮਿਲਦੇ ਨਹੀਂ, ਇੱਥੇ ਆ ਜਾਓ ਲੌਂਗੋਵਾਲ ਦੇ ਵਿੱਚ, ਬਾਈ ਉਰੀ ਮੈਂ ਐ ਕਤਾਰਾਂ ਲਾ ਲਾ ਦੇਣਗੇ, ਹਨਾ ਬਾਈ?
ਹਾਂ ਜੀ ਹਾਂ,
ਤੇ ਉਸਤਾਦ ਜਿਹੜਾ ਆ ਖੜਾ ਵਿਸ਼ਵਕਰਮਾ, ਇਹ ਵੀ ਪੰਦਰਾਂ ਮਾਡਲ।
ਇਹ ਪੰਦਰਾਂ ਮਾਡਲ ਜੀ।
ਧਰਮੇ ਉਹ ਦੇਖੋ, ਮਾਡਲ ਬੇਸ਼ੱਕ ਪੰਦਰਾਂ, ਤੂੰ ਕੰਡੀਸ਼ਨ ਚੈੱਕ ਕਰ। ਆ ਦੇਖੀ ਲੈ, ਬਲੇਡ ਬਲੂਡਾਂ ਦੀ ਗੱਲ ਕਰ ਲਈਏ, ਤੂੰ ਆਹ ਦੇਖੋ ਬਾਈ, ਪੂਰੇ ਕੇਅਰ ਦੇ ਵਿੱਚ ਆ ਯਾਰ ਇਹ, ਹਨਾ?
ਹਾਂਜੀ ਹਾਂਜੀ
ਪੰਦਰਾਂ ਮਾਡਲ ਹੈ ਮਿੱਤਰੋ, ਤੇ ਕੰਡੀਸ਼ਨ ਚੈੱਕ ਕਰੋ ਯਾਰ, ਸੋਹਣਾ, ਹਨਾ? ਤੇ ਬਈ ਆਹ ਵੀ ਨਾਲ ਖਰੀਦ ਲੈਂਦੇ ਹੋ ਆਹ ਲੋਡਰ ਜੇ?
ਹਾਂ ਜੀ ਹਾਂ, ਇਹ ਮਾਡਲ ਆਰਡਰ ਜੀ। ਹਾਂ,
ਓਕੇ, ਇਹ ਕਿੰਨਾ ਕੁ ਮਾਡਲ ਹੋਊ?
ਇਹ ਉੱਨੀ ਮਾਡਲ ਆ ਜੀ।
ਉੱਨੀ ਮਾਡਲ, ਇਹ ਵੀ ਆਪਾਂ ਹੀ ਵੇਚ ਦਾਂਗੇ।
ਹਾਂ ਜੀ ਹਾਂ, ਚੈਨ ਚੂਨ ਤੇ ਫਰਸ਼ ਫੁਰਸ਼ ਵੇਦ ਹੈਗਾ ਜੀ, ਕੋਈ ਬੈਲਟ ਬੁਲਟ ਸਭ ਸਹੀ ਹੈ ਜੀ।
ਹਾਂ, ਸਹੀ ਗੱਲ ਆ। ਧਰਮੇ ਆਹ ਦੇਖਾ, ਐਂਗਲਾਂ ਉਂਗਲਾਂ ਚੈੱਕ ਕਰ ਤੂੰ ਸਾਰੀਆਂ ਇਹਨਾਂ ਦੀਆਂ, ਫਰਸ਼ ਚੈੱਕ ਕਰ, ਹਨਾ? ਤੇ ਬਈ ਮੈਨੂੰ ਇਹ ਦੱਸਿਓ, ਇਹ ਜਿਹੜਾ ਭਰਾ ਇਹ ਤੁਹਾਨੂੰ ਕਟਵਾ ਕੇ ਗਿਆ, ਕਟਵਾ ਕੇ ਗਿਆ ਹੋਊ ਕੋਈ ਕਦ?
ਹਾਂ ਜੀ। ਨਹੀਂ, ਇਹ ਆਪਾਂ ਖਰੀਦਿਆ ਜੀ।
ਅੱਛਾ, ਉਹ ਖਰੀਦਿਆ।
ਹਾਂ, ਕੱਟ ਵੀ ਲੈਂਦੇ ਆ, ਕੋਈ ਦਿੱਕਤ ਨਹੀਂ ਜੀ।
ਓਕੇ ਓਕੇ, ਅੱਛਾ ਇਹ ਤਾਂ ਊਂ ਖਰੀਦਿਆ।
ਹਾਂ,
ਓਕੇ, ਤੇ ਲੈ ਮਿੱਤਰੋ, ਜੇ ਕਿਸੇ ਨੇ ਇਹ ਖਰੀਦਣਾ ਨਾ, ਤੂੰ ਇਹ ਵੀ ਸੰਪਰਕ ਕਰ ਲਿਓ ਯਾਰ। ਤੇ ਇਹ ਬਾਈ ਜਿਹੜੇ ਆਹ ਢੱਕੀਆਂ ਪਈਆਂ ਨੇ, ਮੈਨੂੰ ਇਹ ਦੱਸਿਓ ਇਹ ਕਾਹਤੋਂ ਢੱਕਦੀਆਂ?
ਇਹ ਬਸ ਜੀ ਪੱਲਾ ਲਾਉਣ ਦੀ ਉਹ ਸੀ, ਫਿਰ ਦੇਣਾ ਬਹੁਤ ਔਖਾ ਜੀ। ਇਹ ਛੇ ਸੱਤ ਮਸ਼ੀਨਾਂ ਤੇ ਇਕੱਠਾ ਆਉਂਦਾ ਜੀ।
ਅੱਛਾ ਓਕੇ, ਇਹ ਤੁਸੀਂ ਮਤਲਬ ਰੋਜ਼ਾਨਾ ਹੀ ਉਹ ਕਰਦੇ ਹੋ ਸ਼ਾਮ ਨੂੰ?
ਹਾਂ ਜੀ ਹਾਂ, ਸ਼ਾਮ ਨੂੰ। ਹਾਂ
ਓਕੇ, ਆਹ ਮਿੱਤਰੋ ਤੁਹਾਨੂੰ ਦੱਸਦਾ, ਤੇ ਪਹਿਲਾਂ ਮੈਨੂੰ ਬਜ਼ੁਰਗ ਵੀ ਤੁਹਾਡੇ ਇਹ ਗੱਲ ਦੱਸਦੇ, ਮੈਂ ਤੁਹਾਨੂੰ ਤਾਂ ਪੁੱਛਿਆ।
ਹਾਂ ਹਾਂ ਜੀ ਹਾਂ, ਹਾਂ ਜੀ,
ਉਹ ਕਹਿੰਦੇ ਬਾਈ ਅਸੀਂ ਨਾ ਸਵੇਰੇ ਮਤਲਬ ਇਹ ਉਤਾਰਦੇ ਹਾਂ, ਸ਼ਾਮ ਨੂੰ ਅਸੀਂ ਰੋਜ਼ਾਨਾ ਉਹ ਕਰਦੇ ਹਾਂ, ਢੱਕ ਦਿੰਦੇ ਹਾਂ।
ਸ਼ਾਮ ਨੂੰ ਦਿੰਦੇ ਹਾਂ ਜੀ। ਹਾਂ ਹਾਂ, ਰਾਤ ਨੂੰ ਤੇਲ ਬਹੁਤ ਜ਼ਿਆਦਾ ਪੈਂਦੀ ਹੈ ਜੀ, ਫਿਰ ਉਹ ਖਰਾਬ ਹੁੰਦੇ ਨੇ।
ਹਾਂ ਲੈ ਮਿੱਤਰੋ, ਵੱਡੀ ਗੱਲ ਇਹ ਆ, ਤੁਹਾਨੂੰ ਦੱਸਦਾ, ਆਪਾਂ ਨਾ ਕਈ ਵਾਰ ਆਪਣੀ ਮਸ਼ੀਨਰੀ ਘਰੇ ਢੱਕਣ ਲੱਗੇ ਘੌਲ ਕਰ ਦਿੰਦੇ ਆ, ਪਰ ਇਹ ਸੱਜਣਾ ਨੇ ਇਹ ਨਹੀਂ ਸੋਚਿਆ ਹੋਇਆ ਵੀ ਇਹ ਮਸ਼ੀਨਰੀਆਂ ਕਿਸੇ ਦੇ ਘਰੇ ਜਾਣੀਆਂ ਨੇ।
ਹਾਂਜੀ ਹਾਂ
ਆਪਣੀ ਮਸ਼ੀਨਰੀ ਦੇ ਨਾਲੋਂ ਵੱਧ ਕੇਅਰ ਕਰਦੇ ਆ ਯਾਰ, ਰੋਜ਼ਾਨਾ ਢੱਕਦੇ ਆ ਸ਼ਾਮ ਨੂੰ, ਦੇਖ ਲਓ ਨਾ, ਚਾਹੇ ਬਾਹਰ ਖੜੀਆਂ ਨੇ, ਅਗਲਾ ਕਹਿੰਦਾ ਕੋਈ ਗੱਲ ਨਹੀਂ ਜਰਾ ਹੀ ਵਿਕ ਜਾਣਗੀਆਂ।
ਹਾਂ
ਪਰ ਵੱਡੀ ਗੱਲ ਆ ਬਈ ਇਹ ਇਸ ਤਰ੍ਹਾਂ ਦਿਲੋਂ ਜਿਹੜਾ ਦਿਲੋਂ ਬਈ ਕੰਮ ਹੁੰਦਾ ਉਹ ਐਂ ਹੁੰਦਾ ਯਾਰ, ਦਿਲੋਂ, ਹਨਾ?
ਹਾਂ ਜੀ ਹਾਂ। ਇਹ ਚਾਨੀ ਨੀਵਾਂ ਮਾਡਲ ਆ ਗਈ ਜੀ।
ਅੱਛਾ, ਇਹ ਕਿੰਨਾ ਮਾਡਲ ਹੈ ਜੀ?
ਹਾਂ, ਇਹ ਹੈਗੀ, ਇਹ ਵੀ ਚੌਂਹਠ ਇੰਚੀ ਹੈ ਜੀ, ਇਹ ਅਠਾਰਾਂ ਮਾਡਲ ਆ ਗਈ।
ਹੂੰ ਅੱਛਾ, ਇਹ ਅਠਾਰਾਂ ਮਾਡਲ ਹੈ।
ਹਾਂ, ਇਹ ਰੰਗ ਚ ਆ ਗਈ ਜੀ ਇਹ।
ਓਕੇ, ਕੰਡੀਸ਼ਨ ਦੇਖੇ ਦੀ ਵੀ ਸੋਹਣੀ ਪਈ ਹੈ ਯਾਰ, ਹਨਾ?
ਹਾਂ ਜੀ ਹਾਂ,
ਧਰਮੇ ਦਿਖਾ ਚੀਜ਼ ਦਿਖਾਈ ਨੇ ਕੀ। ਲੈ ਤੁਹਾਨੂੰ ਮੈਂ ਹੋਰ ਚੀਜ਼ ਦਿਖਾਵਾਂ, ਮਾਡਲ ਤਾਂ ਅਠਾਰਾਂ ਬਾਈ, ਆਹ ਚੀਜ਼ ਚੈੱਕ ਕਰਾ, ਵੀ ਘਸੀ ਕਿੰਨੀ ਕੁ ਹੋਈ ਹੈ।
ਹਾਂ ਜੀ ਹਾਂ,
ਹੂੰ ਇਹ ਬਈ ਜੀ ਤੋਂ ਜਿਹੜਾ ਕੋਈ ਭਰਾ ਤੋਂ ਤੁਸੀਂ ਲਿਆਂਦੀ ਹੈ, ਉਹ ਆਪਣਾ ਹੀ ਉਹ ਕਰਦਾ ਹੋਣਾ, ਕਿਰਾਇਆ ਨਹੀਂ ਕਰਦਾ ਹੋਣਾ ਇਹਦੇ ਨਾਲ, ਕਿਰਾਏ ਤੇ ਨਹੀਂ ਲਾਉਂਦਾ ਹੋਣਾ ਹਨਾ।
ਹਾਂਜੀ। ਹਾਂ ਜੀ ਹਾਂ ਹਾਂ।
ਆਹ ਸਟicker ਸਟੂਕਰ ਜਮਾ ਹੀ ਨਵੇਂ ਪਏ ਆ।
ਜ਼ਿਆਦਾਤਰ ਆਪਣਾ ਪੰਜਾਬ 'ਚ ਜੀ ਕਿਰਾਇਆ ਘੱਟ ਲਾ ਕੇ ਰਾਜੀ ਨੇ, ਆਪਾਂ ਲੈਂਦੇ ਪੰਜਾਬ 'ਚੋਂ ਆ, ਕਿਉਂ ਪੰਜਾਬ 'ਚ ਆਪਣੇ ਰੀਪਰ ਜਾਂਦੇ ਨੇ ਜੀ, ਪੰਜਾਬ ਦੇ ਜਾਲ ਹੋ ਗਏ, ਸਾਰਾ ਕੁਝ ਹੋ ਗਿਆ, ਸਹੀ ਹੁੰਦਾ।
ਹਾਂ, ਓਕੇ ਓਕੇ, ਹਾਂ,
ਪੰਜਾਬ ਦਾ ਰੀਪਰ ਨਹੀਂ ਕਿਸੇ ਪਾਸੇ ਜਾਂਦਾ ਜੀ।
ਓਕੇ ਓਕੇ, ਚਲੋ ਇਹ ਵੀ ਹੂੰ
ਹਾਂ, ਬਾਕੀ ਹੋਰ ਸਟੇਟਾਂ ਜਿਵੇਂ ਹੋ ਗਏ ਅੱਜ ਦੇ, ਉਹ ਬਾਹਰ ਅੰਦਰ ਜਾਂਦੇ ਨੇ ਰੀਪਰ, ਭੰਨੇ ਤੋੜੇ ਜ਼ਿਆਦੇ ਹੁੰਦੇ ਨੇ।
ਠੀਕ ਹੈ ਜੀ। ਤੇ ਬਈ ਜਿਹੜੀ ਆਹ ਜਗਤਜੀਤ ਖੜੀ ਹੈ, ਕਿੰਨਾ ਮਾਡਲ ਹੈ?
ਇਹ ਵੀਹ ਮਾਡਲ ਹੈ।
ਇਹ ਵੀ ਵੀਹ ਮਾਡਲ ਹੈ।
ਹਾਂ,
ਧਰਮੇ ਆ ਜਾਓ, ਤੁਹਾਨੂੰ ਹੋਰ ਵੀ ਦਿਖਾਵਾਂ। ਇਹ ਵੀਹ ਮਾਡਲ ਹੈ। ਆ ਆ ਇਹ ਕਿੰਨੇ ਇੰਚੀ ਚ ਹੋਊ ਬਈ ਜਗਤਜੀਤ ਦੀ?
ਇਹ ਸਤਵੰਜਾ ਜੀ।
ਸਤਵੰਜਾ ਇੰਚੀ। ਜਿਹੜਾ ਆ ਵਿਸ਼ਵਕਰਮਾ ਖੜਾ ਸੱਤ ਸੌ ਇਕਤਾਲੀ,
ਇਹ ਹੈਗਾ ਇੱਕੀ ਮਾਡਲ ਜੀ।
ਇੱਕੀ ਮਾਡਲ ਹੈ, ਇਹ ਕਿੰਨੇ ਇੰਚੀ ਚ ਹੋਊ?
ਹਾਂ, ਇਹ ਛਪੰਜਾ ਚ ਆ ਜੀ।
ਇਹ ਛਪੰਜਾ ਇੰਚੀ ਦੇ ਵਿੱਚ।
ਹਾਂ, ਉਹ ਇਕਾਹਠ ਇੰਚੀ ਹੈਗਾ ਜੀ।
ਤੇ ਉਹ ਪਰਲਾ ਵੀ ਫਿਰ ਹਨਾ ਛਪੰਜਾ ਇੰਚੀ ਇਕਾਹਠ।
ਹਾਂ
ਲੈ ਵੀ ਧਰਮੇ ਇੱਧਰ ਦੀ ਲਿਆ ਓਏ, ਦਿਖਾਵਾਂ। ਕਰ ਚੈੱਕ ਯਾਰ ਕੰਡੀਸ਼ਨ ਲੈ, ਜਮੇ ਨਵਿਆਂ ਵਰਗੇ ਪਏ ਨੇ। ਆਹ ਦੇਖੀ ਟਾਇਰ ਟੂਰ ਦੇਖ ਲੈ ਹਨਾ, ਕਿਆ ਬਾਤਾਂ ਨੇ ਯਾਰ। ਇਹ ਇਕਾਹਠ ਇੰਚੀ ਦੇ ਵਿੱਚ ਆ ਬਈ।
ਹਾਂ
ਲੈ ਵੀ ਮਿੱਤਰੋ, ਕੰਡੀਸ਼ਨ ਯਾਰ ਸਾਰਿਆਂ ਦੀ ਨਾ ਪੂਰੀਆਂ ਘੈਂਟ ਨੇ। ਤੇ ਬਈ ਆਹ ਕਿੰਨਾ ਮਾਡਲ ਹੋ ਸਕਦੀ ਆ?
ਹਾਂ। ਚਾਨੀ ਜੀ, ਇਹ ਅਠਾਰਾਂ ਮਾਡਲ ਹੈ ਜੀ।
ਹਾਂਜੀ, ਅੱਛਾ ਅਠਾਰਾਂ ਮਾਡਲ ਹੈ, ਓਕੇ। ਤੇ ਇਹ ਕਿੰਨੇ ਇੰਚੀ ਦੇ ਵਿੱਚ ਹੈ?
ਇਹ ਚੌਂਹਠ ਚ ਜੀ।
ਇਹ ਵੀ ਚੌਂਹਠ ਇੰਚੀ ਦੇ ਵਿੱਚ ਹੈ।
ਹਾਂ ਜੀ
ਯਾਰ ਇਹ ਤਾਂ ਕਾਫੀ ਬਈ ਹਨਾ, ਤੂੰ ਦੇਖ ਕਿੱਡਾ ਵੱਡਾ ਕਟਰਾ ਯਾਰ।
ਹਾਂ ਜੀ, ਖੁੱਲੀ ਚੌੜੀ ਹੈ ਜੀ, ਵਧੀਆ।
ਹੂੰ ਤੇ ਬਈ ਜਿਹੜੀ ਆਹ ਖੜੀ ਇੱਧਰ,
ਇਹ ਚੌਵੀ ਮਾਡਲ ਹੈ ਜੀ, ਇਹ ਸੱਠ ਇੰਚੀ ਆ ਗਈ ਨਿਊ ਵਿਸ਼ਵਕਰਮਾ।
ਲੈ ਮਿੱਤਰੋ ਚੌਵੀ ਮਾਡਲ ਆ, ਸੱਠ ਇੰਚੀ ਦੇ ਵਿੱਚ।
ਹਾਂਜੀ।
ਕਰੋ ਕੰਡੀਸ਼ਨ ਚੈੱਕ ਯਾਰ, ਪੂਰੇ ਜਮੇ ਜਮੇ ਨਵੇਂ ਵਰਗੇ ਨੇ। ਦੇਖ ਧਰਮਿਆ ਹਨਾ, ਮੰਨੂਗਾ ਨਹੀਂ ਅਗਲਾ, ਕਹਿੰਦਾ ਯਾਰ ਕਿਆ ਬਾਤਾਂ ਨੇ, ਜਮੇ ਨਵੇਂ ਵਰਗੇ ਖੜੇ ਨੇ।
ਹਾਂ,
ਤੇ ਬਈ ਜਿਹੜਾ ਆਹ ਖੜਾ ਇੱਧਰ ਕੇਸ ਵਾਲਿਆਂ ਦਾ
ਇਹ ਹੈਗਾ ਇੱਕੀ ਮਾਡਲ ਜੀ, ਜਮਾ ਸ਼ੋਰੂਮ ਕੰਡੀਸ਼ਨ ਆ ਜੀ ਦੇਖ ਰੀਪਰ ਦੀ।
ਇੱਕੀ ਮਾਡਲ, ਹਾਂ ਇੱਕੀ ਮਾਡਲ ਹੈ। ਤੇ ਹਾਂ
ਅੱਜ ਤੱਕ ਜੀ ਇਹਦੀ ਹੋਰ ਗੱਲ ਦੱਸਾਂ, ਤਿੰਨ ਸੌ ਟਰਾਲੀ ਕੱਢੀ ਹੈ ਰੀਪਰ ਨੇ, ਸਿਰਫ ਤਿੰਨ ਸੌ ਜੀ।
ਸਿਰਫ ਆਹੀ ਕਟਰ ਦੇ ਨਾਲ, ਰੀਪਰ ਦੇ ਨਾਲ ਤਿੰਨ ਸੌ ਟਰਾਲੀ ਬਣੀ ਹੋਈ ਹੈ।
ਹਾਂ, ਤਿੰਨ ਸੌ ਟਰਾਲੀ ਨਿਕਲੀ ਹੈ।
ਲੈ ਵੀ ਮਿੱਤਰਾ ਦੇਖੋ ਜੀ ਧਰਮਿਆ, ਆਹ ਦੇਖੀ, ਆਹ ਤਾਂ ਹਲੇ ਯੂਜ਼ ਵੀ ਨਹੀਂ ਕੀਤੇ ਬਾਈ ਹਨਾ।
ਹਾਂ ਜੀ ਹਾਂ।
ਬਹੁਤ ਯਾਰ ਸੋਹਣੀ ਚੀਜ਼ ਗੱਲਬਾਤ ਪਈ ਹੈ। ਲੈ ਦਿਖਾ ਕਰਾਂ ਟਾਇਰ ਹਨਾ, ਜਮੀ ਨਵੇਂ ਵਰਗੇ। ਸਿਰਫ ਤੂੰ ਐ ਲਾ ਲਾ ਵੀ ਤਿੰਨ ਸੌ ਟਰਾਲੀ ਦੇ ਉੱਪਰ ਇਹਨੂੰ ਪਤਾ ਹੀ ਨਹੀਂ ਲੱਗਿਆ ਯਾਰ ਹਲੇ ਤਾਂ ਹਨਾ।
ਹਾਂ ਜੀ ਹਾਂ।
ਇਹ ਤਾਂ ਜਿਵੇਂ ਕਹਦੀ ਇੱਕ ਡੈਮੋ ਬਸ ਉਹ ਹੈ, ਡੈਮੋ ਖੜੀ ਹੈ ਯਾਰ ਹਨਾ।
ਹਾਂ
ਤੇ ਆਹ ਕਰ ਲਓ ਪਿੱਛੋਂ ਵੀ ਚੈੱਕ ਕਰ ਲਓ, ਲੈ ਹੁੱਕ ਹੱਕ ਦੇਖੋ ਯਾਰ ਹਨਾ। ਬਈ ਇਹ ਗੱਲ ਇੱਕ ਹੈ, ਜੇ ਕਿਸੇ ਦੇ ਘਰੇ ਚਲਾ ਗਿਆ ਨਾ, ਜਾਣਾ ਹੀ ਇਹਨੇ, ਤੇ ਅਗਲਾ ਇਹ ਕਹਤਾ ਵੀ ਯਾਰ ਅਸੀਂ ਤਾਂ ਨਵੀਂ ਲਿਆਂਦੀ, ਤਾਂ ਯਕੀਨ ਜਾਂ ਮੰਨ ਜਾਣਾ ਹਨਾ।
ਹਾਂ ਜੀ ਹਾਂ, ਜਾਣੀ ਜਾ। ਹਾਂ, ਯਕੀਨ ਮੰਨ ਜਾਣਾ ਜੀ।
ਲੈ ਮਿੱਤਰੋ ਐਂ ਕਹਿ ਦਿਓ ਗੁਆਂਢੀਆਂ ਨੂੰ ਜਾ ਕੇ ਵੀ ਨਵੀਂ ਲਿਆਂਦੀ, ਸਾਰੇ ਯਕੀਨ ਮੰਨ ਜਾਣਗੇ। ਕਿੰਨੇ ਇੰਚੀ ਦੇ ਵਿੱਚ ਉਸਤਾਦ ਇਹ?
ਇਹ ਹੈਗੀ ਹੈ ਸਤਵੰਜਾ ਜੀ,
ਸਤਵੰਜਾ ਇੰਚੀ ਦੇ ਵਿੱਚ ਹੈ, ਮਾਡਲ ਦੋ ਹਜ਼ਾਰ ਇੱਕੀ, ਦੇਖ ਲਓ ਜਮੀ ਨਵੀਂ ਯਾਰ ਹਨਾ।
ਇੱਕੀ ਜੀ। ਹਾਂ, ਨਵੀਂ ਨਵੀਂ ਜੀ।
ਓਕੇ। ਤੇ ਬਈ ਆਹ ਵਿਸ਼ਵਕਰਮਾ ਸੱਤ ਸੌ ਇਕਤਾਲੀ, ਅੱਛਾ ਇਹ ਦੋ ਹਜ਼ਾਰ ਚੌਵੀ ਹੈ।
ਇਹ ਚੌਵੀ ਮਾਡਲ ਹੈ ਜੀ, ਚੌਵੀ ਜੀ।
ਓਕੇ, ਦੇਖੋ ਧਰਮਿਆ ਚੌਵੀ ਮਾਡਲ ਹੈ ਯਾਰ, ਜਮੀ ਨਵੀਆਂ ਮਸ਼ੀਨਾਂ ਖੜੀਆਂ ਨੇ। ਮੈਂ ਤਾਂ ਬਈ ਸਾਰਿਆਂ ਨੂੰ ਇਹੀ ਕਹੂੰਗਾ ਯਾਰ, ਜੇ ਕਿਸੇ ਨੇ ਮਸ਼ੀਨਾਂ ਲੈਣੀਆਂ ਨੇ ਨਾ ਬਈ, ਉਰੇ ਆ ਜਾਣਾ ਯਾਰ ਚੁੱਪ ਕਰਕੇ। ਸੌਣ ਲੱਗੇ ਰੂਹ ਖੁਸ਼ ਹੋ ਗਈ ਯਾਰ ਦੇਖ ਕੇ ਹਨਾ।
ਹਾਂ,
ਚੰਗੀਆਂ ਚੀਜ਼ਾਂ ਨੂੰ ਦੇਖ ਕੇ ਤਾਂ ਵੈਸੇ ਹੋ ਹੀ ਜਾਂਦਾ ਹਨਾ।
ਹੋ ਹੀ ਜਾਂਦਾ ਜੀ।
ਹੋ ਸਕਦਾ ਲੱਭਣ ਗਿਆ ਨੂੰ ਵੀ ਇੰਨੀਆਂ ਚੰਗੀਆਂ ਨਾ ਮਿਲਣ ਬਈ, ਹਨਾ।
ਹਾਂ ਜੀ।
ਤੇ ਆਹ ਦੇਖੀ ਧਰਮੇ, ਲੈ ਆ ਆ ਦੇਖੋ, ਆਹ ਤਾਂ ਹਰ ਵਕਤ ਉਹ ਚ ਹੁੰਦਾ ਹੈ, ਜਿਵੇਂ ਕਹਿ ਦਈਏ ਹੈਂ ਪਰਾਲੀ ਚ ਇੱਥੋਂ ਵੀ ਨੀ ਰੰਗ ਉਤਰੇ ਹੋਏ ਯਾਰ, ਹਨਾ।
ਹਾਂ ਜੀ।
ਕਿੰਨੀ ਘੈਂਟ ਉਹ ਗੱਲਬਾਤ ਆ ਯਾਰ ਬਈ। ਆਹ ਜਿਹੜੀ ਆ ਖੜੀ ਇੱਧਰ ਬਲਕਾਰ ਵਾਲਿਆਂ ਦੀ,
ਇਹ ਬਲਕਾਰ ਜੀ ਵੀਹ ਮਾਡਲ ਹੈ ਜੀ।
ਇਹ ਦੋ ਹਜ਼ਾਰ ਵੀਹ ਮਾਡਲ ਹੈ।
ਹਾਂ,
ਇਹ ਕਿੰਨੀ ਇੰਚੀ ਦੇ ਵਿੱਚ ਆ ਬਈ?
ਇਹ ਵੀ ਇੰਨੀ ਹੈ, ਛਪੰਜਾ ਜੀ ਸ਼ਾਇਦ।
ਅੱਛਾ, ਛਪੰਜਾ ਇੰਚੀ ਇਹ ਆ।
ਹਾਂ,
ਦਿਖਾਓ ਧਰਮੇ, ਦੇਖ ਟਾਇਰ ਟੂਰਾਂ ਦੀ ਗੱਲ ਕਰ ਲਈਏ ਯਾਰ, ਬੜੀਆਂ ਘੈਂਟ ਘੈਂਟ ਕੰਡੀਸ਼ਨਾਂ ਦੇ ਬਾਈ ਉਹਨਾਂ ਲਵੇ ਯਾਰ ਤੂੜੀ ਵਾਲੇ ਰੀਪਰ ਖੜੇ ਆ। ਤੇ ਆਹ ਆਹ ਜਗਤਜੀਤ ਵਾਲਿਆਂ ਦੀ, ਇਹ ਆਪਾਂ ਦੇਖ ਕੇ ਰਹਿੰਦੀਆਂ ਨੇ।
ਇਹ ਬਾਰਾਂ ਮਾਡਲ ਹੈ ਜੀ।
ਅੱਛਾ, ਇਹ ਬਾਰਾਂ ਮਾਡਲ ਆ ਬਾਈ।
ਹਾਂ,
ਇਹ ਕਿੰਨੇ ਇੰਚੀ ਦੇ ਵਿੱਚ ਆ?
ਇਹ ਸਤਵੰਜਾ ਜੀ।
ਇਹ ਵੀ ਸਤਵੰਜਾ ਇੰਚੀ ਆ।
ਹਾਂ,
ਤੇ ਜਿਹੜੀ ਆਹ ਖੜੀ ਆ ਬਾਈ ਕੇਸ਼ ਗਰੁੱਪ ਵਾਲਿਆਂ ਦੀ,
ਇਹ ਹੈਗੀ ਹੈ ਜੀ ਵੀਹ ਮਾਡਲ।
ਅੱਛਾ, ਇਹ ਦੋ ਹਜ਼ਾਰ ਵੀਹ ਮਾਡਲ ਆ।
ਵੀਹ ਮਾਡਲ ਹੈ ਜੀ।
ਓਕੇ, ਵੀਹ ਮਾਡਲ ਆ। ਇਹ ਕਿੰਨੇ ਇੰਚੀ ਦੇ ਵਿੱਚ ਆ ਵੀਰੇ?
ਇਹ ਵੀ ਸਤਵੰਜਾ ਜੀ।
ਇਹ ਵੀ ਸਤਵੰਜਾ ਇੰਚੀ ਚ ਆ।
ਹਾਂ
ਓਕੇ, ਕ੍ਰਾਂਤੀ ਹੈ ਚੱਲੀ, ਇਹ ਵੀ ਬਾਈ ਘੱਟ ਹੀ ਹੋਈ ਆ, ਹਨਾ।
ਹਾਂ
ਤੇ ਆਹ ਦੇਖੋ ਲੈ, ਆਹ ਤੂੰ ਭੂਪਣਾ ਜਿਹਾ ਦੱਸ ਦਿੰਦਾ ਹੁੰਦਾ ਵੀ ਕਿੰਨਾ ਕੁ ਕਲਰ ਉਤਰਿਆ ਹੋਇਆ, ਇੱਥੇ ਤਾਂ ਹਰ ਵਕਤ ਜ਼ੋਰ ਰਹਿੰਦਾ, ਹਨਾ।
ਹਾਂ ਜੀ ਹਾਂ, ਇੱਥੇ ਤੱਕ ਹੀ ਪਤਾ ਲੱਗਦਾ।
ਤੇ ਆਹ ਵੀਰਿਆ,
ਇਹ ਹੈਗੀ ਚਾਂਦੀ ਦੀ ਜੀ, ਸਤਾਰਾਂ ਮਾਡਲ।
ਹਾਂ, ਸਤਾਰਾਂ ਮਾਡਲ ਜੀ।
ਹਾਂ ਜੀ।
ਓਕੇ, ਸਤਾਰਾਂ ਮਾਡਲ ਹੈ। ਕੰਡੀਸ਼ਨ ਯਾਰ ਇਹਦੀ ਵੀ ਸੋਹਣੀ ਪਈ ਹੈ, ਹਨਾ।
ਹਾਂ ਜੀ।
ਓਕੇ, ਆ ਫਿਰ ਇੱਧਰ ਜਗਤਜੀਤ ਵਾਲਿਆਂ ਦੀ ਆ ਗਈ ਹੈ ਨਾ।
ਇਹ ਚੌਵੀ ਮਾਡਲ ਆ ਗਈ।
ਓਕੇ, ਇਹ ਚੌਵੀ ਮਾਡਲ ਆ ਬਈ।
ਹਾਂ,
ਲੈ ਮਿੱਤਰੋ, ਆਹ ਤਾਂ ਜਮੀ ਯਾਰ ਨਵੀਂ ਖੜੀ ਆ, ਵਾਹਵਾ ਯਾਰ ਵੇਚ ਦਿੰਦੇ ਨੇ ਲੋਕ, ਹਨਾ ਬਈ। ਇਹਦੇ ਨਾਲ ਕਿੰਨੀ ਕੁ ਟਰਾਲੀ ਬਣੀ ਹੋਊ?
ਇਹਦੇ ਨਾਲ ਵੀ ਬਸ ਆਹੀ ਜੀ ਸੀਜ਼ਨ ਦੀ ਕਿੰਨੀ ਕੁ ਹੁੰਦੀ ਹੈ, ਢਾਈ ਸੌ ਲਾ ਲਓ, ਸਵਾ ਦੋ ਸੌ ਲਾ ਲਓ, ਇੱਥੇ ਹੀ ਬਣੀ ਹੋਈ ਹੈ ਜੀ।
ਓਕੇ, ਬਸ ਘਰ ਘਰ ਦੀ ਬਣਾਈ ਹੋਈ ਆ। ਤੇ ਲੈ ਮਿੱਤਰੋ, ਮੈਂ ਸਾਰਿਆਂ ਨੂੰ ਇਹ ਕਹੂੰਗਾ ਵੀ ਜੇ ਕਿਸੇ ਭਰਾ ਨੇ ਯਾਰ ਤੂੜੀ ਵਾਲਾ ਰੀਪਰ ਖਰੀਦਣਾ ਨਾ, ਚੁੱਪ ਕਰਕੇ ਲੌਂਗੋਵਾਲ ਦੇ ਵਿੱਚ ਆ ਜਾਓ। ਬਿਲਕੁਲ ਨਵੀਆਂ ਕੰਡੀਸ਼ਨਾਂ ਦੇ, ਹਨਾ, ਪੂਰੇ ਘੈਂਟ ਘੈਂਟ ਰੀਪਰ ਬਾਈ ਹੋਰਾਂ ਲਵੇ ਵਿਕਾਊ ਖੜੇ ਨੇ। ਢਿੱਲੋਂ ਟਰੇਡਰ ਦੇ ਨਾਮ ਤੇ ਬਾਈ ਹੋਰਾਂ ਦਾ ਕੰਮ ਆ। ਤੇ ਇੰਨੇ ਕੁ ਨਹੀਂ, ਹੋਰ ਵੀ ਤੁਸੀਂ ਜਦੋਂ ਆਓਗੇ ਨਾ ਭੂਰਾ ਇਦੋਂ ਵੱਧ ਕੇ ਮਿਲਣਗੇ ਬਈ। ਹਰ ਜਿਵੇਂ ਕਹਿੰਦੀ ਟਾਈਮ ਕਿ ਤੁਹਾਡੇ ਲਈ ਕਿੰਨੇ ਕੁ ਇਹ ਆਪਣੇ ਬਸ ਆਉਂਦੇ ਜਾਂਦੇ ਰਹਿੰਦੇ ਆ, ਜਾਣੀ ਕਿ ਵੀਹ ਬਾਈ ਤਾਂ ਘੱਟ ਤੋਂ ਘੱਟ ਆਪਣੇ ਲਈ ਖੜੇ ਹੋਣਗੇ ਘੱਟ ਤੋਂ, ਹਨਾ।
ਇਹ ਆਉਂਦੇ ਜਾਂਦੇ ਹੀ ਰਹਿੰਦੇ ਨੇ ਜੀ ਰੀਪਰ। ਹਾਂ ਜੀ ਹਾਂ, ਇੰਨੇ ਰਹਿਣ ਖੜੇ ਹੀ ਰਹਿਣਗੇ ਜੀ। ਹਾਂ, ਖੜੇ ਹੀ ਰਹਿੰਦੇ ਨੇ ਜੀ।
ਠੀਕ ਆ। ਤੇ
ਕੋਈ ਦੋ ਆ ਗਏ, ਕੋਈ ਚਾਰ ਵਗ ਗਏ, ਕੋਈ ਚਾਰ ਆ ਗਏ, ਦੋ ਵਗ ਗਏ, ਚੱਲਦਾ ਹੀ ਰਹਿੰਦਾ ਜੀ।
ਅੱਛਾ, ਠੀਕ ਹੈ। ਤੇ ਬਈ ਇੱਕ ਮੈਨੂੰ ਹੋਰ ਗੱਲ ਦੱਸਿਓ, ਹੁਣ ਜਦੋਂ ਮਤਲਬ ਮੈਂ ਆ ਗਿਆ ਤੁਹਾਡੇ ਲਵੇ, ਮੈਂ ਕੁਦਰਤੀ ਚਲੋ ਸੌਦਾ ਕਰ ਲਿਆ, ਮੈਂ ਇਹ ਲੈ ਕੇ ਜਾਣਾ, ਤੇ ਮੈਨੂੰ ਲਿਜਾਣ ਦਾ ਫਿਰ ਤੁਸੀਂ ਕਿਵੇਂ ਕਰੋਗੇ?
ਹਾਂ ਠੀਕ। ਹਾਂਜੀ ਹਾਂਜੀ।
ਛੱਡੇ ਆਉਣੇ ਕੋਈ ਜਾਂ ਮੈਨੂੰ ਕੋਈ ਚੀਜ਼ ਲਿਆਉਣੀ ਪਊ?
ਨਹੀਂ, ਕੋਈ ਗੱਡੀ ਮਿਲ ਵੀ ਜਾਂਦੀ ਹੈ ਜੇ ਅਗਲੇ ਨੂੰ ਕੋਈ ਕਿਰਾਏ ਦਾ ਇਤਰਾਜ਼ ਹੁੰਦਾ ਜੀ, ਅਗਲਾ ਉੱਧਰੋਂ ਵੀ ਲੈ ਆਉਂਦਾ। ਅਸੀਂ ਕਹਿੰਦੇ ਨਹੀਂ, ਗੱਡੀਆਂ ਉਰੇ ਹੁੰਦੀਆਂ ਨੇ ਆਪਣੇ ਲਵੇ ਰੱਖੀਆਂ ਹੋਈਆਂ, ਉਹ ਕਿਰਾਇਆ ਲੈ ਲੈਂਦੀਆਂ ਨੇ ਉਸ ਹਿਸਾਬ ਨਾਲ, ਪੰਦਰਾਂ ਸੋਲਾਂ ਰੁਪਏ ਕਿਲੋਮੀਟਰ ਜੋ ਵੀ ਚੱਲਦਾ।
ਓਕੇ, ਠੀਕ ਹੈ ਜੀ। ਹਾਂ, ਜਿਹੜਾ ਚੱਲਦਾ।
ਹਾਂ, ਉਹ ਅਗਲਾ ਛੱਡ ਆਉਂਦਾ ਜੀ।
ਓਕੇ। ਤੇ ਲੈ ਮਿੱਤਰੋ, ਕਈ ਵਾਰ ਨਾ ਤੁਹਾਡਾ ਮਨ ਬਣੇ ਕਿਤੇ ਲੌਂਗੋਵਾਲ ਕਹਿੰਦੀ ਗੇੜਾ ਵੱਜੇ, ਤੁਸੀਂ ਇੱਥੇ ਇੱਕ ਵਾਰੀ ਜ਼ਰੂਰ ਗੇੜਾ ਮਾਰ ਕੇ ਜਾਇਓ। ਤੁਹਾਡੇ ਕੋਈ ਵੀ ਰੀਪਰ ਸੌ ਪਰਸੈਂਟ ਮੈਂ ਦਾਅਵਾ ਕਰਦਾ ਵੀ ਤੁਹਾਡੇ ਪਸੰਦ ਆਉਣਗੇ ਆਉਣਗੇ, ਕਿਉਂਕਿ ਇੰਨੇ ਸੋਹਣੇ ਤਾਂ ਬਈ ਲੱਭਣੇ ਬੜੇ ਔਖੇ ਆ ਯਾਰ, ਜਿੰਨੇ ਬਾਈ ਉਹਨਾਂ ਲਵੇ ਘੈਂਟ ਘੈਂਟ ਖੜੇ ਆ।
ਹਾਂਜੀ
ਤੇ ਤੁਸੀਂ ਬਈ ਇੱਕ ਮੈਨੂੰ ਹੋਰ ਗੱਲ ਦੱਸਿਓ, ਤੇ ਜੇ ਕਿਸੇ ਲਵੇ ਕਈ ਵਾਰ ਪੇਮੈਂਟ ਨਹੀਂ ਹੁੰਦੀ, ਅਗਲਾ ਕਹਿੰਦਾ ਵੀਰੇ ਯਾਰ ਦਸ ਹਜ਼ਾਰ ਰੁਪਈਏ ਹੀ ਆ, ਫਿਰ ਉਹ ਤੁਸੀਂ ਬਾਕੀ ਆਪ ਹੀ ਉੱਥੇ ਪਹੁੰਚੇ ਤੋਂ?
ਹਾਂਜੀ। ਹਾਂ, ਗੱਡੀ ਵਾਲੇ ਨੂੰ ਹੋ ਜਾਂਦਾ ਜੀ, ਆਪਾਂ ਕਹਿ ਦਿੰਦੇ ਹਾਂ ਵੀ ਗੱਡੀ ਵਾਲੇ ਆਪਣੇ ਭਰੋਸੇਯੋਗ ਨੇ, ਗੱਡੀ ਵਾਲੇ ਨੂੰ ਕਹਿ ਦਿੰਦੇ ਹਾਂ ਵੀ ਗੱਡੀ ਵਾਲੇ ਨੂੰ ਫੜਾ ਦਿਓ, ਗੱਡੀ ਵਾਲੇ ਨੂੰ ਆ ਜਾਂਦਾ।
ਹਾਂ, ਠੀਕ ਹੈ, ਠੀਕ ਹੈ। ਹਾਂ, ਮਤਲਬ ਜਿਹੜਾ ਗੱਡੀ ਵਾਲਾ ਛੱਡ ਕੇ ਆਉਂਦਾ, ਜਿਹੜਾ ਚਲੋ ਤੁਸੀਂ ਭੇਜਤਾ, ਜਿੰਨੇ ਕ ਅਗਲੇ ਲਵੇ ਹੈਗੇ, ਚਾਹੇ ਸਾਈ ਜੋਗਰੀ ਨੇ, ਬਾਕੀ ਪਿੰਡ ਜਾ ਕੇ ਪੇਮੈਂਟ ਸਾਰੀ ਫੜਾ ਦੂਗਾ।
ਹਾਂ ਜੀ ਹਾਂ। ਹਾਂ ਜੀ ਹਾਂ। ਸਾਈ ਜੋਗਰੇ ਨੇ ਜੀ। ਹਾਂ ਜੀ, ਹੋ ਜਾਂਦਾ, ਹੋ ਜਾਂਦਾ ਜੀ। ਹਾਂ,
ਓਕੇ, ਤੇ ਲਓ ਮਿੱਤਰੋ ਯਾਰ ਮੈਂ ਦੁਬਾਰਾ ਫੇਰ ਦੱਸ ਦਿੰਦਾ, ਲੌਂਗੋਵਾਲ ਦੇ ਵਿੱਚ ਨਾ ਢਿੱਲਵਾਂ ਪਿੰਡੀ ਹੈ, ਤੇ ਹਾਂ, ਅੱਜ ਕੱਲ ਇਹ ਧੂਤੇ ਦੀ ਪਿੰਡੀ ਦੇ ਨਾਮ ਬੜੀ ਮਸ਼ਹੂਰ ਆ ਹਨਾ।
ਤੇ
ਤੇ ਤੁਸੀਂ ਜਰੂਰ ਇੱਕ ਵਾਰੀ ਵਿਜ਼ਿਟ ਕਰਿਓ ਬਾਈ ਹੋਰਾਂ ਲਵੇ, ਤੁਹਾਨੂੰ ਨਾ ਮਿਲ ਕੇ ਰੂਹ ਨੂੰ ਵੈਸੇ ਯਾਰ ਸਕੂਨ ਮਿਲੂਗਾ ਵੀ ਯਾਰ ਬਾਈ ਹੋਰਾਂ ਦੀ ਡੀਲਿੰਗ ਬਹੁਤ ਘੈਂਟ ਆ ਹਨਾ। ਵਰਤਣ ਵਾਲੇ ਭਰਾ ਨੇ, ਆਪਣੇ ਹੀ ਕਾਰੋਬਾਰ ਆ ਖੇਤਾਂ ਦੇ ਵਿੱਚ, ਮਤਲਬ ਘਰੇ ਹੀ ਇਹਨਾਂ ਦਾ ਕਾਰੋਬਾਰ ਜਿਹੜਾ ਇਹ ਚਲਾਇਆ ਹੋਇਆ। ਬਾਕੀ ਵੀਰੇ ਤੁਹਾਡੇ ਨੰਬਰ ਬੋਲਿਓ ਜਿਹੜੇ ਚੱਲਦੇ ਆ ਚੌਵੀ ਘੰਟੇ।
ਨੰਬਰ ਹੈਗੇ ਛਿਆਸੀ ਨੌ ਸੌ ਸਤਾਨਵੇਂ ਜੀ, ਪਚਵੰਜਾ ਚਾਰ ਸੌ ਇੱਕ, ਚੁਰਾਨਵੇਂ ਛੇ ਸੌ ਅਠੱਤੀ, ਅੱਸੀ ਦੋ ਸੌ ਛੱਤੀ ਜੀ।
ਹੂੰ ਜੀ ਹੂੰ ਲਓ ਮਿੱਤਰੋ, ਇਹਨਾਂ ਨੰਬਰਾਂ ਤੇ ਕੰਟੈਕਟ। ਬਈ ਜਿਹੜੇ ਆਹ ਸੰਦ ਖੜੇ ਆ, ਇਹ ਇਹ ਵੀ ਵਿੱਚ ਉਹ ਹੈ ਕੱਟੇ ਹੋਏ ਆ ਤੁਹਾਡੇ?
ਹਾਂਜੀ ਹਾਂ ਜੀ ਹਾਂ, ਇਹ ਵੀ ਵਿਕਾਊ ਨੇ ਜੀ। ਹਾਂ, ਕੱਟੇ ਵੀ ਹੋਏ ਨੇ ਜੀ।
ਜਿਵੇਂ ਆ, ਹਾਂ, ਜਿਵੇਂ ਆ ਤਵੀਆਂ ਪਈਆਂ ਨੇ,
ਹਾਂ ਹਾਂ ਜੀ ਹਾਂ, ਕੱਟੇ ਹੋਏ ਨੇ, ਵਿਕਾਊ ਵੀ ਨੇ ਇਹ, ਵਿਕਾਊ ਨੇ।
ਅਸਾਂ ਹੀ ਵਿਕਾਊ ਵੀ ਨੇ, ਐਂ ਵੇਚ ਦੋਗੇ।
ਹਾਂ ਜੀ ਹਾਂ, ਇਹ ਸੁਪਰ ਸੀਡਰ ਪਿਆ ਜੀ।
ਤੇ ਜਿਹੜਾ ਆਹ ਸੁਪਰ ਸੀਡਰ ਖੜਾ ਜਗਤਜੀਤ ਵਾਲਾ ਦਾ ਤਾਂ ਜਮੀ ਨਵਾਂ ਬਾਈ, ਇਹ ਕਿੰਨਾ ਕੁ ਮਾਡਲ ਹੋਣਾ ਬਾਈ?
ਹਾਂ ਜੀ ਹਾਂ, ਹਜੇ ਕੱਲ੍ਹ ਹੀ ਆਇਆ ਜੀ। ਇਹ ਤੇਈ ਮਾਡਲ ਆ ਜੀ।
ਤੇਈ ਮਾਡਲ, ਜਮੀ ਨਵਾਂ ਪਿਆ ਉਹਦਾ ਮੈਂ ਦੇਖ।
ਹਾਂ ਜੀ,
ਲੈ ਮਿੱਤਰੋ, ਐਵੇਂ ਲੱਭਦੇ ਫਿਰੀ ਜਾਂਦੇ ਹੋ ਯਾਰ, ਆਜਾ ਕਰੋ ਚੁੱਪ ਕਰਕੇ ਲੌਂਗੋਵਾਲ ਦੇ ਵਿੱਚ ਆਹ ਲੈ ਜਾਓ ਹਨਾ। ਬਹੁਤ ਘੈਂਟ ਘੈਂਟ ਜੀ। ਬਈ ਜਿਹੜੇ ਉੱਧਰ ਖੜੇ ਨੇ ਉਹ ਅਸ ਉਹ ਵੀ ਸਾਰੇ ਵਿਕਾਊ ਨੇ।
ਉਹ ਸਾਰੇ ਵਿਕਾਊ ਨੇ ਜੀ, ਸਾਰੇ ਵਿਕਾਊ ਜੀ।
ਲੈ ਮਿੱਤਰੋ, ਜਿਵੇਂ ਕਹਿੰਦੀ ਨਾ, ਅੱਜ ਸਾਰੇ ਘਰ ਦੇ ਖੱਲ ਖੂੰਜਿਆਂ ਦੇ ਵਿੱਚ ਖੜੀ ਚੀਜ਼ਾਂ ਤੁਹਾਨੂੰ ਦਿਖਾ ਦਾਂਗੇ, ਸਾਰੇ ਵਿਕਾਊ ਹੈ, ਕੱਲਾ ਘਰ ਨਹੀਂ ਵਿਕਾਊ।
ਆਪਣੇ ਏਰੀਏ ਘਰੇ ਜਿੰਨਾ ਦਿਸਦਾ ਜੀ ਲੋਹਾ ਸਾਰਾ ਵਿਕਾਊ ਆ, ਸਾਰਾ ਵਿਕਾਊ। ਹਾਂ ਜੀ।
ਬਈ ਆਹ ਕਿੰਨੇ ਜਿਹੜੀ ਆ ਰਾਜਾ ਖੜੀ ਆ ਅੱਠ ਸੌ ਪੰਜ ਸੌ, ਅੱਛਾ ਪੰਦਰਾਂ ਮਾਡਲ ਹੈ।
ਇਹ ਪੰਦਰਾਂ ਮਾਡਲ ਆ ਜੀ।
ਕਿੰਨੇ ਇੰਚੀ ਦੇ ਵਿੱਚ ਹੈ ਇਹ?
ਹਾਂ, ਇਹ ਸਤਵੰਜਾ ਜੀ।
ਸਤਵੰਜਾ ਇੰਚੀ ਇਹ ਆ।
ਹਾਂ
ਤੇ ਬਈ ਜਿਹੜਾ ਆਹ ਖੜਾ ਆਪਣਾ ਮੱਕੀ ਦੇ ਚਾਰ ਵਾਲਾ ਕੱਟ ਰਿਹਾ ਨਾ ਇਹ, ਓਕੇ, ਸਤਨਾਮ ਐਗਰੀਕਲਚਰ ਵਰਕਸ, ਬਾਜਾਖਾਨਾ ਰੋਡ, ਸਹਿਣਾ ਹੈ।
ਹਾਂ ਜੀ, ਮੱਕੀ ਦੇ ਚਾਰ ਵਾਲਾ। ਹਾਂ ਜੀ
ਓਕੇ, ਇਹ ਵੀ ਵੀ ਆਪਾਂ ਵੇਚ ਦਾਂਗੇ ਬਈ।
ਹਾਂ ਜੀ ਹਾਂ,
ਲੈ ਮਿੱਤਰੋ, ਜੇ ਕਿਸੇ ਨੇ ਸੀਜ਼ਨ ਲਾਉਣਾ ਨਾ ਮੱਕੀ ਦੇ ਚਾਰ ਦਾ ਤਾਂ ਆਹ ਵੀ ਲੈ ਜਾਓ। ਬਈ ਜਿਹੜਾ ਆਹ ਖੜਾ ਯਾਰ,
ਇਹ ਵੀ ਵਿਕਾਊ ਆ ਜੀ।
ਮੈਨੂੰ ਤਾਂ ਇਹ ਲੱਗਿਆ, ਮੈਂ ਕਿਹਾ ਤੁਸੀਂ ਕੰਮ ਕੁਮ ਲੈਤਾ ਹੋਣਾ ਨਾ ਇਹ ਤੋਂ,
ਹਾਂ ਜੀ, ਜਦੋਂ ਪੈਸਾ ਤਾਂ ਫਿਰ ਕੰਮ ਲੈ ਲੈਂਦੇ ਆ।
ਕੰਮ ਲੈ ਲੈਂਦੇ ਹੋ।
ਹਾਂ,
ਹਾਂ, ਇਹ ਇਹ ਗੱਲ ਘੈਂਟ ਆ ਯਾਰ ਤੁਹਾਡੀ ਹਨਾ, ਮਤਲਬ ਵਿਹਲਾ ਨਹੀਂ ਰਹਿਣ ਦੇਣਾ, ਇਹ ਤੋਂ ਕੰਮ ਲੈਂਦੇ ਆ, ਜਦੋਂ ਕੋਈ ਆ ਗਿਆ ਇਹਨੂੰ ਦੇ ਦਾਂਗੇ ਆਪਾਂ।
ਵਿਹਲਾ ਨਹੀਂ ਰਹਿਣ ਦੇਣਾ ਜੀ। ਹਾਂ ਹਾਂ ਜੀ ਹਾਂ,
ਲੈ ਵੀ ਮਿੱਤਰੋ, ਚੱਲਦੀ ਚੀਜ਼ ਵੈਸੇ ਵਧੀਆ ਰਹਿੰਦੀ ਆ ਹਨਾ।
ਵਧੀਆ ਰਹਿੰਦੀ ਹੈ ਜੀ।
ਤੇ ਇਹ ਊਂ ਕਿਹੜਿਆਂ ਦਾ ਹੋਊ ਬਈ? ਇਹ ਦਸ਼ਮੇਸ਼ ਵਾਲਿਆਂ ਦਾ, ਫਿਰ ਤਾਂ ਘੈਂਟ ਆ ਯਾਰ।
ਇਹ ਦਸ਼ਮੇਸ਼ ਵਾਲਿਆਂ ਦਾ ਜੀ। ਹਾਂ, ਇਹ ਮੱਕੀ ਦੇ ਭਾਰਤ ਵਾਲਿਆਂ ਦਾ ਜੀ।
ਆਹ ਵੀ ਮੱਕੀ ਦੇ ਚਾਰ ਵਾਲਾ ਖੜਾ ਬਈ ਹਨਾ, ਉਹ ਵੀ ਚਾਨੀ ਵਾਲਿਆਂ ਦੀ ਖੜੀ ਆ ਮਸ਼ੀਨ।
ਉਹ ਚਾਨੀ ਵਾਲਿਆਂ ਦੇ ਬਾਈ ਮਾਡਲ ਜੀ, ਚੌਂਹਠ ਇੰਚੀ ਜੀ।
ਉਹ ਕਿੰਨੇ ਇੰਚੀ ਹੈ? ਬਾਈ ਮਾਡਲ ਹੈ, ਚੌਂਹਠ ਇੰਚੀ ਹੈ।
ਹਾਂ,
ਓਕੇ ਬਈ, ਫਿਰ ਆਹ ਗੱਡੀ ਇਹਦੇ ਮਗਰ ਪਾ ਕੇ ਵੀ ਛੱਡੇ ਆਉਣੇ ਹੋ।
ਇਹਦੇ ਮਗਰ ਜੀ। ਹਾਂ
ਲੈ ਮਿੱਤਰੋ, ਆਹ ਦੇਖ ਲਓ ਹਨਾ, ਫੈਸਿਲਿਟੀਆਂ ਦੇਖੋ ਬਾਈ ਉਹਨਾਂ ਲਈ ਵੀ ਕਿੰਨੀਆਂ ਨੇ। ਆਹ ਨਵੀਂ ਨਕੋਰ ਬਲੈਰੋ ਗੱਡੀ ਖੜੀ ਹੈ, ਇਹਦੇ ਮਗਰ ਪਾ ਕੇ ਤੁਹਾਡੇ ਘਰ ਤੱਕ ਪਹੁੰਚਾ ਦੇਣਗੇ। ਜਿਹੜਾ ਕਿਰਾਇਆ ਹੋਰਾਂ ਗੱਡੀਆਂ ਵਾਲੇ ਲੈਣਗੇ, ਤੁਸੀਂ ਇਹਨਾਂ ਨੂੰ ਦੇ ਦਿਓ, ਸੌ ਪੰਜਾਹ ਘੱਟ ਵੀ ਦੇ ਦੋਗੇ ਤਾਂ ਵੀ ਚੱਲ ਜੂ ਹਨਾ ਬਾਈ।
ਹਾਂ ਜੀ ਹਾਂ, ਸਭ ਚੱਲ ਜਾਂਦਾ ਜੀ।
ਚਲੋ ਆਪ ਦਾ ਤਾਂ ਫਾਇਦਾ ਹੀ ਹੁੰਦਾ ਹਨਾ। ਬਈ ਜਿਹੜਾ ਆਹ ਮਹਿੰਦਰਾ ਖੜਾ,
ਇਹ ਵੀ ਵਿਕਾਊ ਹੈ ਜੀ।
ਇਹ ਵੀ ਵਿਕਾਊ ਆ।
ਹਾਂ ਜੀ, ਇਹ ਅਠਾਨਵੇਂ ਜੀ।
ਇਹ ਕਿੰਨਾ ਮਾਡਲ ਹੋਊ? ਅੱਛਾ ਅਠਾਨਵੇਂ ਮਾਡਲ ਹੈ। ਨੰਬਰ ਇਹਦਾ ਵੀ ਪੰਜਾਬ ਦੇ ਹੋਊ?
ਇਹਦਾ ਹਰਿਆਣਾ ਜੀ।
ਅੱਛਾ ਐਚ ਆਰ ਨੰਬਰ ਹੈ ਇਹ। ਓਕੇ, ਇਹ ਇੰਜਨ ਗੇਅਰ ਦਾ ਤਾਂ ਓਕੇ ਆ ਜਾਮਾ।
ਹਾਂ, ਜਮਾ ਓਕੇ ਜੀ।
ਕਿੰਨੇ ਇਹ ਕਿੰਨੇ ਕੁ ਦਾ ਦੇ ਦਾਂਗੇ ਆਪਾਂ ਜਿਹਦੀ ਗੱਲ ਕਰੀਏ?
ਇਹ ਮੰਨ ਕੇ ਚਲੋ ਸਵਾ ਲੱਖ ਦਾ ਜੀ।
ਲੈ ਮਿੱਤਰੋ, ਸਵਾ ਕੁ ਲੱਖ ਰੁਪਏ ਡਿਮਾਂਡ ਆ, ਮਾਨਤਾਨ ਤੁਹਾਡੇ ਇਹਦੇ ਵਿੱਚੋਂ ਫੁੱਲ ਕਰਾ ਦਾਂਗੇ ਯਾਰ। ਬਈ ਜਿਹੜੀ ਆਹ ਖੜੀ ਆ ਮਸ਼ੀਨ,
ਇਹ ਚਾਨੀ ਦੀ ਜੀ।
ਹਾਂ, ਇਹ ਇਹ ਬਾਈ ਮਾਡਲ, ਬਾਈ ਮਾਡਲ, ਇਹ ਕਿੰਨੇ ਇੰਚੀ ਦੇ ਹੋਊ?
ਹਾਂ ਜੀ, ਬਾਈ ਮਾਡਲ। ਇਹ ਛਪੰਜਾ ਜੀ।
ਛਪੰਜਾ ਇੰਚੀ ਦੇ ਵਿੱਚ ਇਹ ਆ। ਓਕੇ, ਤੇ ਹੋਰ ਵੀ ਖੜੀਆਂ ਨੇ? ਕਹੋ ਖੜੀ ਆ ਉਧਰ, ਦੋ ਖੜੀਆਂ ਨੇ ਨਾ।
ਹੋਰ ਵੀ ਖੜੀਆਂ ਨੇ, ਅੰਦਰ ਵੀ ਖੜੀਆਂ ਨੇ।
ਲੈ ਮਿੱਤਰੋ, ਤੁਹਾਨੂੰ ਹੋਰ ਵੀ ਦਿਖਾਉਣੇ ਆ। ਆਹ ਤਾਂ ਜਮੀ ਆ ਵੀ ਨਵੀਆਂ ਵਰਗੀਆਂ ਖੜੀਆਂ ਨੇ ਬਈ। ਇਹ ਇਹ ਕਿੰਨਾ ਮਾਡਲ ਆ ਉਸਤਾਦ?
ਇਹ ਬਾਈ ਮਾਡਲ ਹੈ ਜੀ, ਬਾਈ ਮਾਡਲ।
ਅੱਛਾ, ਇਹ ਵੀ ਬਾਈ ਮਾਡਲ ਆ। ਓਕੇ, ਇਹ ਇਹ ਕਿੰਨੇ ਇੰਚੀ ਦੇ ਵਿੱਚ ਹੋਊ ਬਾਈ?
ਇਹ ਚੌਂਹਠ ਹੈ ਜੀ।
ਚੌਂਹਠ ਇੰਚੀ ਦੇ ਵਿੱਚ। ਇਹ ਜਾ ਯਾਰ ਜਮੀ ਨਵੀਂ ਪਈ ਆ ਬਾਈ ਤਾਂ ਹਨਾ।
ਹਾਂ ਜੀ ਹਾਂ,
ਦੇਖੋ ਧਰਮ ਇੱਧਰ ਟਾਇਰਾਂ ਦੀ ਕੰਡੀਸ਼ਨ ਵੀ ਦਿਖਾ ਲਿਆ ਕੇ, ਲੈ ਕਰਾ ਮਰੋਮਾ ਦਾ ਚੈੱਕ ਯਾਰ, ਕੰਡੀਸ਼ਨ ਤੇ ਕਿੰਨੀ ਸੋਹਣੀ ਆ।
ਤੇ ਬਈ ਜਿਹੜੀ ਉਹ ਖੜੀ ਆ ਦੜਬੇ ਵਾਲਿਆਂ ਦੀ?
ਉਹ ਚੌਵੀ ਮਾਡਲ ਹੈ ਜੀ।
ਵਿਸ਼ਵਕਰਮਾ ਚੌਵੀ ਮਾਡਲ ਹੈ ਇਹ?
ਹਾਂ।
ਓਕੇ, ਇਹ ਇਹ ਕਿੰਨੇ ਇੰਚੀ ਦੇ ਵਿੱਚ ਹੈ?
ਇਹ ਸਤਵੰਜਾ ਜੀ।
ਸਤਵੰਜਾ ਦੇ ਵਿੱਚ ਜਮਾਂ ਹੀ, ਇਹ ਵੀ ਬਹੁਤ ਘੱਟ ਚੱਲੀ ਹੋਊ ਬਾਈ, ਹਨਾ?
ਹਾਂ ਜੀ।
ਓਕੇ, ਤੇ ਲੈ ਮਿੱਤਰੋ, ਤੁਹਾਨੂੰ ਸਾਰੀਆਂ ਮਸ਼ੀਨਾਂ ਦਿਖਾਤੀਆਂ, ਪਿੰਡ ਲੌਂਗੋਵਾਲ ਢਿਲਮਾ ਪਿੰਡੀ ਦੇ ਵਿੱਚ ਖੜੀਆਂ ਨੇ, ਜਿਹੜੀ ਅੱਜ ਕੱਲ ਬਾਈ ਧੂਤੇ ਦੇ ਨਾਮ ਨਾਲ ਜਾਣੀ ਜਾਂਦੀ ਆ। ਇਹ ਧੂਤਾ ਬਾਈ ਵੀ ਇਹਨਾਂ ਨੂੰ ਸਕਾ ਹੀ ਹੈ, ਤੁਹਾਨੂੰ ਇਹ ਵੀ ਦੱਸ ਦਿੰਦਾ, ਹਨਾ। ਤੇ ਕੋਈ ਵੀ ਤੁਸੀਂ ਤੂੜੀ ਵਾਲਾ ਰੀਪਰ ਖਰੀਦਣਾ ਹੈ, ਨੰਬਰ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਲਿਖਤਾ, ਤੇ ਪੂਰੇ ਗਾਰੰਟੀ ਵਾਲੇ ਬਾਈ ਨੇ, ਚਿਰਾਂ ਤੋਂ ਕੰਮ ਕਰਦੇ ਆ।
ਖਰੀਦਣਾ ਵੇਚਣਾ ਹੋਵੇ ਸੰਪਰਕ, ਖਰੀਦ ਖਰੀਦਣ ਵੇਚਣ ਦਾ ਕੋਈ ਵੀ ਹੋਵੇ ਜੀ, ਵੇਚਣਾ ਹੋਵੇ, ਲੈਣਾ ਹੋਵੇ।
ਹੈ ਬਾਈ? ਹਾਂ, ਤੁਸੀਂ ਹਾਂ ਕੋਈ ਸੰਦ ਵੇਚਣਾ ਹੋਵੇ ਖੇਤੀਬਾੜੀ ਦਾ ਜਾਂ ਤੁਸੀਂ ਨੇ ਖਰੀਦਣਾ ਹੋਵੇ, ਚੁੱਪ ਕਰਕੇ ਟਾਈਮ ਖਰਾਬ ਕਰਨ ਦੀ ਲੋੜ ਨਹੀਂ, ਇੱਥੇ ਆ ਜਿਓ, ਹਨਾ ਬਾਈ?
ਹਾਂਜੀ ਹਾਂ,
ਪੂਰੀ ਫੁੱਲ ਗਾਰੰਟੀ ਵਾਲੇ। ਅਸਲ ਜਿਹੜੀ ਵੀ ਚੀਜ਼ ਦੀ ਗਾਰੰਟੀ ਦੇ ਕੇ ਤੋਰਨਗੇ ਤਾਂ ਉਹ ਬਾਕੀ ਗਾਰੰਟੀ ਵਾਲੀ ਨਿਕਲੂਗੀ, ਹੋਊਗੀ ਗਾਰੰਟੀ ਵਾਲੀ, ਹੈ ਨਾ।
ਗਰੰਟੀ ਵਾਲੀ ਹੋਊਗੀ ਜੀ। ਹਾਂ।
ਤੇ ਜਰੂਰ ਕਰਿਓ ਸੰਪਰਕ। ਧੰਨਵਾਦ ਬਈ ਸਾਰਿਆਂ ਦਾ।
ਧੰਨਵਾਦ।